ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਆਪਣੇ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਐਦਾਂ ਹੀ ਵੱਧ ਚੜ੍ਹ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਜਿੰਨੇ ਵੀ ਆਪਣੇ ਨਾਲ ਸਬਸਕ੍ਰਾਈਬਰ ਜੁੜੇ ਹੋਏ, ਕਮੈਂਟ ਕਰਦੇ, ਸ਼ੇਅਰ ਕਰਦੇ, ਤਾਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹੈ ਜੀ। ਐਦਾਂ ਹੀ ਸਾਡੀ ਮਦਦ ਕਰੋ ਜੀ, ਸਹਿਯੋਗ ਦਿਓ ਬਲੌਗ ਨੂੰ ਆਪਣੇ ਨੂੰ। ਜੇ ਬਲੌਗ ਵਧੀਆ ਲੱਗਦਾ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਲਓ ਜੀ, ਮੈਂ ਆ ਗਿਆ ਤਾਂ ਘਰੇ ਤੇ ਵੱਜ ਰਹੇ ਆ ਸਾਢੇ ਸੱਤ ਤੇ ਅੱਜ ਤੁਹਾਨੂੰ ਦੱਸ ਦਿੰਦੇ, ਅੱਜ ਦਿਨ ਹੈ ਜੀ ਬੁੱਧਵਾਰ ਤੇ ਬਣਾਉਣਾ ਬਲੌਗ ਅੱਜ ਤੁਹਾਨੂੰ ਮਿਲ ਜਾਣਾ ਤਾਂ ਸਵੇਰੇ, ਕਿਉਂਕਿ ਅੱਜ ਹੋ ਗਏ ਲੇਟ, ਜੱਸਕਰਨ ਨੂੰ ਲੈ ਕੇ ਜਾਣਾ ਤਾਂ। ਉਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਚਲੋ ਜੱਸਕਰਨ ਨੂੰ ਟਿਊਸ਼ਨ ਛੱਡ ਕੇ ਅੱਜ ਸਾਜਰੇ ਘਰੇ ਆਉਂਗੇ ਤੇ ਅੱਜ ਜੱਸਕਰਨ ਆਪਣਾ ਹੋ ਗਿਆ ਤਾਂ ਬਿਮਾਰ ਤੇ ਮਿਲਾਨੇ ਜੀ ਸਾਰਿਆਂ ਨੂੰ। ਫਿਰ ਤੁਹਾਨੂੰ ਪਤਾ ਹੀ ਉੱਥੇ ਹੀ ਮੈਂ ਦਵਾਈ ਲਾਈ ਵੀ ਇਹਦੀ, ਡਾਕਟਰ ਹੈਗਾ ਉਹ ਤੋਂ ਹੀ ਦਵਾਈ ਲੱਗੀ ਵੀ ਇਹਦੀ, ਫਿਰ ਦਵਾਈ ਦਵਾ ਲਿਆ ਤਾਂ ਦੁਕਾਨ ਪਰ ਰੈਸਟ ਕਰਾਈ ਆਪਾਂ ਨੇ। ਤੇ ਇੱਕ ਕਰਿਆ ਟਰੈਕਟਰ ਅੱਜ ਆਪਾਂ ਨੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਤੇ ਜਿਹਦੇ ਕਰਕੇ ਕਿਆ ਹੋਇਆ ਜੀ, ਅੱਜ ਆਉਣਾ ਤਾਂ ਸਾਜਰਿਆ ਤਾਂ ਟਰੈਕਟਰ ਨੇ, ਪਰ ਆਇਆ ਲੇਟ। ਹੁਣ ਤਾਂ ਹੀ ਚੱਕੇ ਚੁੱਕਿਆਂ ਦਾ ਕੰਮ ਚੱਲਦਾ ਗਰੀਸ ਦਾ ਜੀ। ਤੇ ਲਓ ਜੀ, ਘਰਾਂ ਆਏ ਵੇ, ਮਿਲਾਨੇ ਮਨਜੀਤ ਉਹਨਾਂ ਨੂੰ ਵੀ। ਤੇ ਬਾਕੀ ਜੀ ਮੌਸਮ ਦਾ ਬਹੁਤ ਬੁਰਾ ਹਾਲ ਹੈ, ਮੀਂਹ ਜ਼ਰੂਰ ਪੈ ਜਾਂਦਾ, ਕੱਲ੍ਹ ਵੀ ਪਿਆ ਏ। ਕੱਲ੍ਹ ਤਾਂ ਐਂ ਹੋ ਗਿਆ ਤਾਂ ਵੀ ਲੈ ਵੀ ਝੜੀ ਲੱਗ ਗਈ, ਲਾਊਗਾ ਇੱਕ ਦੋ ਦਿਨ, ਤੇ ਫਿਰ ਉਹ ਤੋਂ ਬਾਅਦ ਮੀਂਹ ਕੋਈ ਨਹੀਂ ਪਿਆ। ਰਾਤ ਪਿਆ ਥੋੜ੍ਹਾ ਜਿਹਾ ਤੇ ਅੱਜ ਪਿਆ ਤਾਂ ਸਵੇਰੇ ਫੇਰ ਦਸ ਵਜੇ ਤੋਂ ਮੇਰੇ ਕੋਲ ਟਰੈਕਟਰ ਤਾਂ ਹੀ ਲੇਟ ਆਇਆ ਬਾਰਾਂ ਵਜੇ, ਜਿਹਦੇ ਕਰਕੇ ਕਿਆ ਹੋਇਆ ਜੀ, ਫੇਰ ਬਾਰਿਸ਼ ਪਈ ਹੈ ਜੀ। ਜਦ ਵੀ ਇੱਦਾਂ ਹੀ ਲੱਗਿਆ ਵੀ ਲੈ ਵੀ ਅੱਜ ਲਾਊਗਾ ਸ਼ਾਮ ਤੱਕ। ਲਓ ਜੀ, ਹੁਣ ਨਾਲ ਬਣੇ ਰਹੋ, ਤੁਹਾਨੂੰ ਮੌਸਮ ਦਿਖਾਉਂਦੇ, ਨਾਲੇ ਇੱਕ ਦੋ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਹੋਰ ਤਾਂ ਅਸੀਂ ਕਿਆ ਗੱਲ ਕਰਨੀ ਆ, ਆਪਾਂ ਗੱਲਾਂ ਕਰੂੰਗੇ ਉਹ ਜੋ ਜ਼ਿੰਦਗੀ 'ਚ ਚੱਲਦੀਆਂ, ਆਪਾਂ ਕੰਮ ਕਾਰ ਕਰਦੇ, ਕੋਈ ਮੂਹਰੇ ਆਨੀਆਂ, ਕੋਈ ਨੁਕਸਾਨ ਘਾਟਾ ਜਾਂ ਸਾਡੇ ਨਾਲ ਕੁਛ ਹੁੰਦਾ ਫਿਰ ਅਸੀਂ ਤੁਹਾਨੂੰ ਦੱਸ ਦਿੰਦੇ, ਜਾਂ ਕਿਤੇ ਬਾਹਰ ਹੁੰਦਾ ਅਸੀਂ ਤੁਹਾਨੂੰ ਕਹਿ ਦਿੰਦੇ ਵੀ ਆਪਣਾ ਭੈਣ ਭਰਾ ਬਾਈ ਜਿਹੜੇ ਵੀ ਰੋਡਾਂ 'ਤੇ ਚੱਲਦੇ ਆ ਗੌਰ ਕਰਿਓ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ, ਕਰਦੇ ਹਾਂ ਗੱਲਬਾਤ। ਪਹਿਲਾਂ ਤਾਂ ਗੱਲਬਾਤ ਇਹ ਹੈ ਜੀ, ਲਓ ਜੀ ਹੁਣ ਬਲੌਗ ਸ਼ੁਰੂ ਹੋ ਰਿਹਾ ਤੇ ਤੁਹਾਨੂੰ ਪਤਾ ਜੀ ਆਪਣਾ ਜੀ ਇੱਥੇ ਚਿੜੀ ਨੇ ਇੱਕ ਨਾ ਛੋਟੀ ਜਿਹੀ ਨਾ ਆਲਣਾ ਬਣਾਇਆ ਤਾ ਜੀ, ਇਹ ਦੇਖੋ ਆਲਣਾ ਬਣਾਇਆ ਤਾ ਨਾ ਜੀ, ਤੇ ਬੱਚੇ ਤੇ ਉਹਦੇ ਚਾਰ। ਤੇ ਅੱਜ ਇਹ ਪ੍ਰੋਸੈਸ ਉਹਨੇ ਸਿਰਫ ਵੀਹ ਦਿਨ ਦਾ ਕਰਿਆ ਏ ਵੀ ਚਾਰ ਪੰਜ ਦਿਨ ਆਂਡੇ ਦੇ ਤੇ ਫਿਰ ਬੈਠ ਲਏ, ਬੱਚੇ ਨਿਕਲ ਗਏ ਅੱਠ ਸੱਤ ਅੱਠ ਦਿਨ ਬਾਅਦ। ਉਹ ਤੋਂ ਬਾਅਦ ਹੁਣ ਟੋਟਲ ਮੈਂ ਨਾ ਜਦੋਂ ਤੋਂ ਬੱਚੇ ਨਿਕਲੇ ਮੈਂ ਦੇਖਿਆ ਮੈਂ ਦੇਖਿਆ ਵੀ ਟੋਟਲ ਉਹਨਾਂ ਨਾ ਦਿਨ ਸਾਰੇ ਦਸ ਲਾਏ ਹੋਣੇ ਜਦ ਤੋਂ ਬੱਚੇ ਨਿਕਲੇ, ਚਾਰ ਬੱਚੇ ਤੇ ਉਹਦੇ ਚਾਰੇ ਆਂਡੇ। ਤੇ ਅੱਜ ਮੈਂ ਸਵੇਰੇ ਕਹੇ ਰਿਹਾ ਤਾਂ ਵੀ ਲੇਟ ਹੋ ਗਏ, ਨਹੀਂ ਬੱਚੇ ਦਿਖਾ ਵੀ ਦਿੰਦੇ, ਬੱਚੇ ਐਨ ਚਿੜੀ ਵਰਗੇ ਹੋ ਗਏ। ਤੇ ਵੀ ਮੈਂ ਅੱਜ ਕਹੇ ਰਿਹਾ ਤਾਂ ਮਨਜੀਤ ਉਹਨਾਂ ਨੂੰ ਵੀ ਮਨਜੀਤ ਬੱਚਿਆਂ ਨੇ ਉੱਡ ਜਾਣਾ ਦੇਖਣੀ ਅੱਜ ਕੱਲ੍ਹ ਮਾ। ਮਨਜੀਤ ਉਹਨੇ ਕਹਿੰਦੇ ਨਾ ਨਾ ਐਦਾਂ ਕਿੱਦਾਂ ਹੋ ਜਾਊਗਾ। ਲਓ ਜੀ, ਪਹਿਲਾਂ ਤਾਂ ਮਿਲੋ ਮਨਜੀਤ ਨੂੰ। ਹਾਂਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ।
ਤੇ ਲਓ ਜੀ ਦੇਖੋ ਗਰਮੀ ਕਿੰਨੀ ਕਰੀ ਵੀ, ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ ਮੌਸਮ। ਬੱਦਲ ਆਇਆ ਤਾਂ ਜਦੋਂ ਅਸੀਂ ਦੁਕਾਨ ਤੇ ਆ ਰਹੇ ਤੇ ਨਾ ਅੱਜ ਚੰਡੀਗੜ੍ਹ ਤੋਂ ਬੱਦਲ ਉੱਠਿਆ ਇੱਧਰ ਤੋਂ, ਮੈਨੂੰ ਲੱਗਿਆ ਵੀ ਲੈ ਵੀ ਪੈ ਕੇ ਜਾਊਗਾ, ਪਰ ਪਿਆ ਹੈ ਨਹੀਂ। ਬੱਦਲ ਲੰਘ ਗਿਆ ਲਾਗੇ ਲਾਗ, ਬੱਦੀ ਕਿੰਨੀ ਨੂੰ ਹੋ ਗਿਆ ਉਹ ਪਰਾਂ ਨੂੰ ਬਿੰਦ ਰੱਖ ਕੇ ਨਹੀਂ ਬਣਿਆ ਕੁਛ ਹੈ ਨਹੀਂ।
ਉਰੇ ਤਾਂ ਨਹੀਂ ਆਉਂਦਾ ਮੈਨੂੰ।
ਤੇ ਮੌਸਮ ਵੇਖ ਲਓ ਐਨ ਹੁਣ ਪੂਰੀ ਇਹੋ ਜਿਹੇ ਨਾ ਅੱਜ ਕੱਲ੍ਹ ਹੁੰਬਸ ਜੇ ਵਾਲੇ ਦਿਨ। ਜਦ ਜੀ ਅੱਜ ਸਵੇਰੇ ਮੀਂਹ ਆਇਆ ਦਸ ਵਜੇ ਤੋਂ ਨੌ ਸਾਢੇ ਨੌ ਵਜੇ ਦੇ ਤਕਰੀਬਨ ਆਇਆ ਏ, ਦਸ ਸਾਢੇ ਦਸ ਤੱਕ ਐਨ ਪਿਆ ਟੀਕਾ ਅੱਧਾ ਘੰਟਾ ਪਾਉਣਾ। ਮੀਂਹ ਵੀ ਪੂਰਾ ਤੇਜ਼ ਤਾਂ ਪੂਰਾ ਫੁੱਲ, ਹਨਾ ਮਨਜੀਤ? ਇੱਧਰ ਵੀ ਪਿਆ ਐਨ ਤੇਜ਼।
ਇੱਕ ਵਾਰੀ ਤਾਂ ਆ ਲਿਆ ਮੈਨੂੰ ਲੱਗਦੀ, ਇੰਨਾ ਵੀ ਨਹੀਂ ਥਾ, ਠੀਕ ਹੈ ਤਾਂ।
ਅੱਛਾ ਸੱਚ, ਉਹ ਕਿੱਦਾਂ ਜਿਹੜਾ ਤੇਰਾ ਛਾਲਾ ਹੋ ਗਿਆ ਤਾਂ ਤੇਲ ਜਾ, ਉਹ ਤੋਂ ਬਾਅਦ ਛਾਲਾ ਛੂਲਾ ਤਾਂ ਨਹੀਂ ਬਣਿਆ ਹੱਥ ਤੇ?
ਠੀਕ ਹੈ ਨਾ, ਬਚ ਗਈ।
ਕਚੋਰੀਆਂ ਬਣਾਈ ਤੀਆਂ। ਅੱਛਾ ਬਚ ਗਏ, ਚਲੋ ਬਚੋ ਹੋ ਗਿਆ। ਤੇ ਹੁਣ ਮਨਜੀਤ ਨੇ ਵੀ ਕੰਮ ਨਿਬੇੜ ਲਿਆ ਜੀ ਰੋਟੀ ਪਾਣੀ ਦਾ ਵੀ, ਤੇ ਵੱਜ ਰਹੇ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੋ ਰਿਹਾ ਬਾ ਹੁਣ।
ਹਾਂ, ਆ ਸੱਚ ਗੱਲ ਅੱਜ ਸਾਈ ਮਾਜਰੇ ਕਿਸਾਨ ਨੇ ਮੁੰਡਾ ਮਾਰ ਉਹ ਕਰਤਿਆ, ਮਾਰੇ ਨੀ, ਮਤਲਬ ਕਿ ਉਹਦਾ ਸਿਰ ਸੁਰ ਭੰਨਤਿਆ।
ਹਾਂਜੀ ਹਾਂ ਹਾਂ ਇਹ ਗੱਲ ਮੈਂ ਕਰਨੀ ਤੀ ਤੁਹਾਡੇ ਨਾਲ। ਜਦੋਂ ਐਂ ਵੀ ਕਹਿੰਦੇ ਨਾ ਜਿਕਣਾ ਸਾਹਨ ਜਾਂਦਾ ਹੁੰਦਾ, ਉਹ ਮੁੰਡੇ ਨੇ ਕਿਆ ਕਰਿਆ ਨਾ, ਉਹਨੂੰ ਜਿਕਣਾ ਦਬੇਲਣ ਲੈ ਜਾਂਦੇ, ਹੜ ਹੜ ਹਟ ਜਾ ਪਾਸਾ, ਚੱਲ ਚੱਲ ਲੰਘ ਜਾ, ਟਚਕਾਰੀਆਂ ਮਾਰ ਦਿੰਦੇ। ਕਹਿੰਦੇ ਵੀ ਉਹ ਕਰਿਆ ਕਿਤੇ ਉਹਨੇ ਉਹਦੇ ਪਰੇ ਪੈ ਗਿਆ। ਕਹਿੰਦੇ ਉਹਦੇ ਸਿੰਗ ਸੁੰਗ ਇਹੋ ਜਿਹੇ ਮਾਰੇ ਨਾ, ਸਿਰ ਸੁਰ ਭੰਨਤਿਆ ਉਹਦਾ।
ਉਰੇ ਵੀ ਆਂਦਾ ਉਹ ਆਪਣੇ।
ਉਹ ਊਰੇ ਨੂੰ ਹੋ ਕੇ ਨਾ ਜੀ, ਇਹ ਸਾਹਮਣੇ ਪਿੰਡ ਹੈ, ਇਹ ਰਸਤੇ ਨੂੰ ਸੜਕ ਨੂੰ ਜਾ ਕੇ ਉਹ ਚਲੇ ਜਾਂਦਾ ਜੀ। ਤੇ ਸਾਨੂੰ ਇਹ ਮੈਂ ਜਿਹੜਾ ਪਿਛਲੇ ਤੇ ਪਿਛਲੇ ਬਲੋਗਾਂ 'ਚ ਵੀ ਦੱਸਿਆ ਤਾਂ ਇੱਕ ਦਿਨ ਮੈਂ ਮਾਰਨਿੰਗ ਟਾਈਮ ਦੱਸਦਾ ਜਾ ਰਿਹਾ ਤਾਂ ਵੀ ਆਪਣੇ ਬੂਥਗੜ੍ਹ ਐਕਸੀਡੈਂਟ ਹੋਇਆ ਰੋਡ 'ਤੇ, ਉਹ ਇਹੀ ਪ੍ਰੋਬਲਮ ਹੈ। ਜਦੋਂ ਅੱਜ ਵੀ ਅਸੀਂ ਆਏ ਹਾਂ ਮੈਕਸ ਵਿੱਚ ਘੱਟੋ ਘੱਟ ਨਾ ਮਨਜੀਤ ਤਿੰਨ ਚਾਰਾਂ ਦਾ ਝੁੰਡ ਹੁੰਦਾ, ਮੈਂ ਕਹਿੰਦਾ ਕਈ ਝੁੰਡ ਹੈ। ਤੈਨੂੰ ਪਤਾ ਸਾਡੀ ਗੱਡੀ ਵੀ ਲੱਗੀ ਤੀ ਪਿਛਲੇ ਤੇ ਪਿਛਲੇ ਸਾਲ ਸਾਹਨ 'ਚ।
ਹੂੰ।
ਉਹ ਮੈਕਸ ਜਿਹੜੇ ਇਹ ਬੜੀਆਂ ਬਿਲਡਿੰਗਾਂ ਨਾ, ਇੱਥੇ ਤੇ ਰੋਡ ਜਾਂਦਾ ਜੀ ਸਿੱਧਾ ਜਿਹੜਾ ਪੜੋਲ ਨੂੰ ਜਾ ਰਿਹਾ, ਤਾਂ ਉਹ ਸਿੱਧਾ ਮੁੱਲਾਂ ਪੜੋਲ ਨੂੰ ਹੋ ਕੇ ਅਸੀਂ ਮੁੱਲਾਂਪੁਰ ਨੂੰ ਚਲੇ ਜਾਂਦੇ ਫਿਰੋਜ਼ਪੁਰ ਨੂੰ। ਤਾਂ ਜੀ ਉਰੇ ਹੁਣ ਤਕਰੀਬਨ ਚਾਰ ਚਾਰ ਪੰਜ ਪੰਜ ਇੰਨੇ ਤਕੜੇ ਸਾਹਨ ਖੜੇ ਨਾ ਮਨਜੀਤ, ਚਾਹੇ ਉਹਨਾਂ ਗੱਲ ਨਾ ਬੜੀ ਗੱਡੀ ਮਾਰ, ਗੱਡੀ ਦਾ ਕੱਖ ਨਹੀਂ ਰਹਿਣਾ, ਸਾਹਨ ਦਾ ਵਿਗੜਨਾ ਕੁਛ।
ਦੇਖ ਲੈ ਕਿਸੇ ਦੀ ਨਾ। ਗੱਡੀ ਦਾ ਤੂੰ ਛੱਡ ਪਰੇ, ਜਿਹੜੇ ਉੱਥੇ ਆ ਖੜੇ ਹੁੰਦੇ ਆ ਗੋਲ ਗੱਪੇ ਵਾਲੇ, ਮੋਮੋਜ਼ ਵਗੈਰਾ ਸਾਰੇ ਇਸ ਤਰ੍ਹਾਂ।
ਉਹ ਉੱਥੇ ਨਹੀਂ ਆਉਂਦੇ, ਉਹਨਾਂ 'ਤੇ ਜਾਂ ਤਾਂ ਪਰਾਂ ਹੈ ਪਰਲੀ ਸਾਈਡ ਹੈ ਜਾਂ ਇੱਧਰ ਹੈ ਮੈਕਸ ਕਿੰਨੀ।
ਹਾਂ। ਚੱਲ ਜੇ ਉਹ ਕਿਸੇ ਆਏ ਜਾਵੇ, ਉਹਨਾਂ ਦਾ ਮੈਂ ਜਿਹਾ ਮਨ ਬਣੇ ਵੀ ਅੱਜ ਕਿਸੇ ਬੰਦੇ ਨੂੰ ਮਾਰੀਏ ਇੱਥੇ।
ਹਾਂ ਨਹੀਂ ਨਹੀਂ ਗੱਲ ਇਹ ਹੁੰਦੀ, ਇੱਕ ਤਾਂ ਅੱਜ ਕੱਲ੍ਹ ਗਰਮੀ ਹੈ, ਇੱਕ ਜੇ ਇਹਨਾਂ ਨੂੰ ਨਾ ਇਹ ਸੜਕਾਂ ਦੇ ਆਲੇ ਦੁਆਲੇ ਕਾਹਤੋਂ ਖੜ੍ਹਦੇ ਜੀ। ਤੁਸੀਂ ਵੀ ਜਿੰਨੇ ਵੀ ਆਪਣੇ ਵੀਰ ਭੈਣ ਭਰਾ ਇੱਧਰ ਦੇ ਪਿੰਡਾਂ 'ਚ ਆਪਣੇ ਸ਼ਹਿਰਾਂ 'ਚ ਰਹਿੰਦੇ, ਜ਼ਰੂਰ ਦੱਸਿਓ ਵੀ ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ ਸਹੀ ਹੈ। ਇੱਕ ਤਾਂ ਦੇਖੋ ਗਰਮੀ ਹੈ ਜੀ, ਇੱਕ ਜੇ ਇਹਨਾਂ ਨੂੰ ਕੁਛ ਖਾਣ ਨੂੰ ਨਾ ਨਾ ਮਿਲਿਆ ਫਿਰ ਇਹ ਭੂਸਰ ਲੱਗ ਜਾਂਦੇ, ਭੁੱਖ ਦੇ ਮਾਰਿਆ ਬੰਦਾ ਵੀ ਬਹੁਤ ਕੁ ਕਰਦਾ ਏ ਅਤੇ ਜਾਨਵਰ ਵੀ। ਅਤੇ ਦੂਜਾ ਜੇ ਇਹਨਾਂ ਨੂੰ ਛੇੜੂਗੇ ਤਾਂ, ਅਤੇ ਇਹ ਹੁਣ ਰੋਡਾਂ ਦੇ ਆਲੇ ਦੁਆਲੇ ਕਾਹਤੇ ਖੜ੍ਹੇ ਮਨਜੀਤ, ਵੀ ਗੱਡੀਆਂ ਲੰਘਦੀਆਂ ਰਾਤ ਨੂੰ, ਇਹ ਰੋਡਾਂ ਦੇ ਆਲੇ ਦੁਆਲੇ ਹੀ ਬੈਠਦੇ ਵੀ ਹਵਾ ਲੱਗਦੀ ਰਹਿੰਦੀ ਹੈ। ਅਤੇ ਹੁਣ ਜਿੰਨੇ ਵੀ ਆਪਣੇ ਇਹ ਮੈਕਸ ਵਿੱਚ ਬੜੇ ਬੜੇ ਪਰਿਵਾਰ ਆਏ ਹੈ ਆਪਣੇ ਰਹਿਣਾ ਇੱਥੇ, ਇਹਨਾਂ ਨੇ ਮਕਾਨ ਲੈ ਲਿਆ ਆਪਣੇ ਰਹੀਸ ਜਾਂ ਕੁਝ ਵੀ ਲਾ ਲਓ ਵੀ ਆਪਣੇ ਰਹਿਣ ਆਏ ਹੈ ਇੱਧਰ, ਕੋਈ ਅੰਮ੍ਰਿਤਸਰ ਤੋਂ ਆਏ ਵੇ ਆ, ਦਿੱਲੀ ਤੋਂ ਤਕੜੇ ਤਕੜੇ ਮੇਨ ਬੰਦੇ ਇੱਧਰ ਆਪਣਾ ਬਿਜ਼ਨਸ ਕਰ ਰਹੇ ਹੈ, ਤਾਂ ਉਹਨਾਂ ਦਾ ਕੰਮ ਕਿਆ ਹੈ? ਉਹਨਾਂ ਕੋਲ ਪੈਸਾ ਬੰਬਾ ਏ, ਜੋਬਾਂ ਵੀ ਤਕੜੀਆਂ ਏ, ਅਤੇ ਉਹਨਾਂ ਨੇ ਫਿਰ ਸ਼ਾਮ ਸਵੇਰ ਘੁੰਮਣਾ ਨਾ, ਉਹ ਸਾਨਾਂ ਨੂੰ ਪਤਾ ਕਿਆ ਕਰਦੇ ਮਨਜੀਤ, ਕੋਈ ਤਾਂ ਗੋਭੀ ਦੇ ਫੁੱਲ ਲਿਆਨੇ, ਕੋਈ ਕੁਛ ਲਿਆਨੇ, ਫਿਰ ਇਹ ਉਹਨਾਂ ਨੂੰ ਪਾਣ ਲੱਗ ਜਾਂਦੇ ਵੀ ਸਾਡੀ ਗਊ ਮਾਤਾ ਏ। ਹੈਂ ਸਾਹਨ ਸਾਡਾ ਪਿਤਾ ਏ, ਹੈਂ। ਫਿਰ ਉਹਨਾਂ ਨੂੰ ਜਦ ਪਾ ਦਿੰਦੇ ਨਾ, ਫਿਰ ਉਹ ਉੱਥੇ ਹੀ ਆਉਣ ਲੱਗ ਜਾਂਦੇ, ਉੱਥੇ ਹੀ ਬੈਠਣ ਲੱਗ ਜਾਂਦੇ, ਪਤਾ ਵੀ ਉਰੇ ਸਾਨੂੰ ਖਾਣੇ ਨੂੰ ਮਿਲਦਾ। ਫਿਰ ਜਿੱਦਣ ਕਿਤੇ ਦੋ ਚਾਰ ਦਿਨ ਨਾ ਮਿਲਿਆ, ਫਿਰ ਉਹ ਇੱਦਾਂ ਹੀ ਗੱਡੀਆਂ ਭੰਨਦੇ ਜਾਂ ਭੂਸਰ ਜਾਂਦੇ ਜਾਂ ਲੜਨ ਲੱਗ ਜਾਂਦੇ ਆਪਸ 'ਚ। ਜੇ ਉਹਨਾਂ ਨੂੰ ਖਾਣ ਨੂੰ ਵੀ ਚੰਗਾ ਮਿਲ ਜਾਵੇ ਨਾ, ਫਿਰ ਭੂਸਰ ਲੱਗ ਜਾਂਦੇ।
ਹਵਾ ਲੱਗ ਗਈ ਮੈਨੂੰ ਲੱਗਦਾ ਤੁਹਾਡੇ।
ਇਹ ਚੱਕਰ ਹੈ ਵੀ ਆਪਣੀਆਂ ਸਰਕਾਰਾਂ ਨੂੰ ਚਾਹੀਦਾ ਹੈ ਵੀ ਬੜੇ ਬੜੇ ਗਊ ਆਪਣੇ ਕਿਆ ਕਹੇ ਕਰਦੇ ਇਹਨਾਂ ਨੂੰ, ਗਊ ਗਊਆਂ ਲਈ ਆਪਾਂ ਗ- ਉਹ ਖੋਲ੍ਹ ਦਿੰਦੇ ਹਾਂ ਚੈਰੀਟੇਬਲ ਜਾਂ ਕੁਛ ਵੀ ਵੱਡੇ ਵੱਡੇ ਸੰਸਥਾ, ਕੁਛ ਵੀ ਗਊ ਆਪਣਾ ਪ੍ਰੋਸੈਸ ਸ਼ੁਰੂ ਕਰ, ਗਊਸ਼ਾਲਾ ਕਹਿ ਲਓ, ਹਾਂ ਗਊਸ਼ਾਲਾ ਖੋਲ੍ਹ ਦਿੰਦੇ, ਤਾਂ ਇਹਨਾਂ ਨੂੰ ਖੋਲ੍ਹਣੇ ਚਾਹੀਦੇ ਆ ਹਰ ਚੰਡੀਗੜ੍ਹ ਦੇ ਕਰਕੇ।
ਨਾ ਮੈਨੂੰ ਲੱਗਦੀ ਆਪਣੇ ਤਾਂ ਹਵਾ ਜੀ ਚੱਲ ਗਈ। ਗਊਸ਼ਾਲਾ।
ਤਾਂ ਇੱਧਰ ਚੰਡੀਗੜ੍ਹ ਹੋ ਗਈ ਪੁਰਾਣੀ, ਇੱਧਰ ਨਿਊ ਚੰਡੀਗੜ੍ਹ ਹੋ ਗਈ, ਤਾਂ ਇਹਨਾਂ ਨੂੰ ਖੋਲ੍ਹਣੇ ਚਾਹੀਦੇ।
ਬਾਈ ਇੱਕ ਗੱਲ ਹੈ, ਹੁਣ ਨਹੀਂ, ਹੁਣ ਤਾਂ ਸਿੱਧੇ ਐ ਨਹੀਂ ਕਰਦੇ ਹੈਗੇ, ਲੜਦੇ ਲੜਦੇ ਤਾਂ ਖਾਨਾ 'ਚ ਵੜ ਜਾਂਦੇ ਆ।
ਹਾਂ ਇਹੀ ਹੈ।
ਇੱਕ ਅੱਜ ਮੈਂ ਇੱਕ ਵੀਡੀਓ ਦੇਖੀ, ਕਿਸੇ ਦੇ ਅਹ ਲੜਦੇ ਲੜਦੇ ਗੇਟ ਵੀ ਤੋੜ ਤੇ ਆ, ਅੰਦਰੇ ਵੜ ਗਏ।
ਹੂੰ ਇਹੀ ਹੈ। ਇੱਕ ਹੋਰ ਹੈ, ਸਭ ਤੋਂ ਜ਼ਿਆਦਾ ਮੇਨ ਪ੍ਰੋਬਲਮ ਕਿਆ ਹੈ, ਅੱਜ ਕੱਲ੍ਹ ਪਿੰਡਾਂ 'ਚ ਕੁੱਤੇ ਇੰਨੇ ਵਧੇ ਵੇ, ਸ਼ਹਿਰਾਂ 'ਚ ਵੀ ਕੁੱਤੇ, ਜਦ ਨਿਆਣੇ ਸਕੂਲੋਂ ਆਉਂਦੇ ਬੜੇ ਬੜੇ ਉਹਨਾਂ ਨੂੰ ਵੀ ਢਾਹ ਲੈਂਦੇ, ਜਾਂ ਬਜ਼ੁਰਗ ਆਪਣੇ ਘੁੰਮਦੇ ਹੁੰਦੇ ਸ਼ਾਮ ਸਵੇਰ ਉਹਨਾਂ ਪਰ ਪੈ ਜਾਂਦੇ।
ਹੂੰ।
ਔਰ ਕੁੱਤਿਆਂ ਦਾ ਝੁੰਡ ਵੀ ਕਿੰਨਿਆਂ ਦਾ ਹੁੰਦਾ ਏ, ਇੱਕ ਨਹੀਂ ਸਾਹਨ ਪੰਜ ਪੰਜ ਸੱਤ ਸੱਤ, ਕੁੱਤੇ ਵੀ ਬਾਰਾਂ ਬਾਰਾਂ ਪੰਦਰਾਂ ਪੰਦਰਾਂ
ਇੱਕ ਮਾੜਾ ਜਿਹਾ ਪਿੱਛੇ ਲੱਗ ਗਏ, ਸਾਰੇ ਆ ਜਾਂਦੇ।
ਸਾਰੇ ਆ ਜਾਂਦੇ ਮਨਜੀਤ, ਜਦ ਇੱਕ ਪੈਂਦਾ ਸਾਰੇ ਪੈ ਜਾਂਦੇ। ਗੱਲ ਕਿਆ ਆ ਗਈ ਉਹੀ ਭੁੱਖ ਦੀ, ਵੀ ਹੁਣ ਰੋਟੀ ਕਹੀਂ ਨਹੀਂ ਪਾਉਂਦੇ ਜਾਂ ਨਾ ਮਿਲੀ ਉਹਨਾਂ ਬੰਦੇ ਲਾ ਜਾਣਾ ਬਈ, ਨਿਆਣੇ ਬੱਚੇ ਲਾਗੇ ਖਾਣ। ਜਣੋ ਐਂ ਵੀ ਕਹਿਣ ਦੀ ਗੱਲ ਇਹ ਹੈ, ਜੇ ਬਲੌਗ ਅੱਜ ਦਾ ਬਣਾ ਰਹੇ ਜੀ, ਅਸੀਂ ਤੁਹਾਡੇ ਨਾਲ ਰਾਏ ਸਾਂਝੀ ਕਰਦੇ ਹਾਂ ਵੀ ਤੁਹਾਨੂੰ ਕਾਰਨ ਦੱਸ ਰਹੇ ਹਾਂ।
ਨਹੀਂ,
ਮੈਂ ਆਨਾ ਰੋਡ ਤੋਂ ਤਾਂ ਮੈਂ ਦੱਸ ਦਿੰਦਾ ਵੀ ਅੱਜ ਕਿਆ ਹੋਇਆ ਇਹ ਵੀ ਜ਼ਰੂਰ ਜੇ ਤੁਸੀਂ ਵੀ ਜਾਂਦੇ ਆਪਣੀ ਚਾਲੀ ਪੰਜਾਹ ਦੀ ਸਪੀਡ ਪਰ ਜਾਓ ਜੀ, ਕੋਈ ਨੱਠ ਭੱਜ ਨਾ ਕਰੋ। ਅੱਜ ਕੱਲ੍ਹ ਪੈਸਾ ਵੀ ਹੈਗਾ, ਗੱਡੀਆਂ ਵੀ ਹੈਗੀਆਂ, ਸਾਧਨ ਬਹੁਤ ਹੈ, ਵਧੀਆ ਸਾਧਨ ਹੈ ਆਪਣਾ। ਪਹਿਲਾਂ ਦਸ ਮਿੰਟ ਤੁਰ ਪਓ, ਕੋਈ ਚੱਕਰ ਨਹੀਂ ਜੀ। ਕਹਿਣ ਦਾ ਭਾਵ ਇਹ ਹੈ। ਅਤੇ ਸ਼ਾਮ ਦਾ ਟਾਈਮ ਹੋ ਰਿਹਾ, ਦੇਖੋ ਲਾਈਟਾਂ ਬਲ ਗਈਆਂ।
ਆਪਣੇ ਤਾਂ ਨਹੀਂ ਆਉਂਦਾ ਹੁਣ ਮੀਂਹ ਮੈਨੂੰ ਥੋੜਾ
ਮੀਂਹ ਆਉਣਾ ਨਹੀਂ ਜੀ, ਆਹ ਦੇਖ ਲਓ। ਕਹਿੰਦੇ ਹੁੰਦੇ ਸਿਆਣੇ, ਕਹਿੰਦੇ ਵੀ ਸਾਉਣ 'ਚ ਮੀਂਹ ਰਾਤ ਨੂੰ ਆਉਂਦਾ ਨਹੀਂ, ਪਰ ਵੈਸੇ ਛੋਟੀ ਕਿਣੀ ਰਾਹੀਂ ਸੌ ਵਾਰ ਪੈ ਵੀ ਲੈਂਦਾ ਦਿਨ 'ਚ। ਤਾਂ ਹੁਣ ਦੇਖਿਆ ਵੀ ਇਹ ਸੱਚ ਪੈਂਦਾ ਵੀ ਰਹਿੰਦਾ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਗੱਲਬਾਤ ਕਰਦੇ ਜੱਸ ਕਰਨ ਪੁੱਤ ਨੂੰ। ਹੋਰ ਪੁੱਤ ਕਿਸ ਤਰ੍ਹਾਂ ਹੁਣ?
ਸਤਿ ਸ਼੍ਰੀ ਅਕਾਲ ਸਰ।
ਹੋਰ ਲਓ ਜੀ, ਅੱਜ ਫਿਰ ਜੱਸ ਕਰਨ ਨੂੰ ਮੈਂ ਟਿਊਸ਼ਨ ਵੀ ਨਹੀਂ ਭੇਜਿਆ ਵੀ ਕਿਉਂ ਨਾ ਦੇਖ ਘਰਾਂ ਜਾ ਕੇ ਵੀ ਆਰਾਮ ਕਰਨਾ, ਮੰਨੋ ਮੁੜਨਾ ਪੈਣਾ ਤਾਂ ਜੇ ਮੈਂ ਦੋ ਵਜੇ ਛੱਡਣ ਆ ਜਾਂਦਾ ਮਨਜੀਤ।
ਹੋਰ ਠੀਕ।
ਮੈਂ ਸੋਚਿਆ ਵੀ ਚਲੋ ਕੋਈ ਨਹੀਂ, ਇਹਨੂੰ ਦਵਾਈ ਦਵਾ ਕੇ ਨਾ ਉਰੀ ਰੱਖ ਦੇ। ਫਿਰ ਮੈਂ ਇਹਨੂੰ ਪਾ ਤਿਆ ਉੱਥੇ, ਮੈਂ ਰੈਸਟ ਉਰੇ ਵੀ ਕਰਨੀ, ਉੱਥੇ ਵੀ ਮੰਜਾ ਹੈ ਹੀ ਹੈ, ਪੈ ਜਾ ਮਾਂ। ਇਹ ਚੱਕਰ ਹੈ। ਹੋਰ ਬਈ ਜੱਸ ਕਰਨ ਹੁਣ ਠੀਕ ਹੈ? ਇੱਕ ਖੁਰਾਕ ਫੇਰ ਉਹਨਾਂ ਡਾਕਟਰ ਨੇ ਪਤਾ ਕਿਆ ਕਿਹਾ ਪੁੱਤ, ਵੀ ਦਵਾਈ ਤੋੜਨੀ ਨਹੀਂ, ਵੀ ਜਿੱਕਣਾ ਇੱਕ ਖੁਰਾਕ ਲੈ ਲਈ ਠੀਕ ਹੋ ਗਿਆ ਹੁਣ ਤੂੰ, ਇੱਕ ਸ਼ਾਮ ਨੂੰ ਫੇਰ ਲੈ ਲਈ, ਇੱਕ ਸਵੇਰੇ ਜਾਣ ਲੱਗਿਆ। ਲਓ ਜੀ ਹੁਣ ਮਨਜੀਤ ਨੂੰ ਪੁੱਛਦੇ ਹਾਂ ਅੱਜ। ਹੋਰ ਬਈ ਮਨਜੀਤ, ਕਹਿੰਦੇ ਸੌਣ ਸੌਣ ਅੱਧਾ ਲੰਘ ਚੱਲਿਆ।
ਜਿਹਾ। ਅੱਧਾ ਕਿੱਥੇ ਲੰਘ ਗਿਆ ਹਜੇ।
ਹੂੰ
ਹੈਗੇ ਤਾਂ ਹੈ ਦਿਨ, ਪਰ ਹੁਣ ਇਹਨਾਂ ਦਾ ਕਰ ਦੋ ਬਿਜਲੀ ਨੂੰ।
ਸੱਚ ਐਂ ਦੱਸ ਅੱਜ ਵੀ ਮੈਂ ਤੁਹਾਨੂੰ, ਹਾਂ ਲਿਆ ਮੈਂ ਤੇਰੀ ਸਾਈਕਲ ਹੀ ਤਾਂ ਹੁਣ ਫੋਨ ਕਰਦਾ, ਵਲੋਗ ਤੋਂ ਬਾਅਦ ਯਾਦ ਕਰਾਈ, ਲਿਆ ਪੈਸੇ ਪਾਈਏ ਫਿਰ ਕੱਲ੍ਹ ਨੂੰ ਆ ਜੂਗੀ।
ਆਪਾਂ ਨਾਲੇ ਮੇਰੀ ਸਾਈਕਲ ਹੀ ਰਾਤ ਨੂੰ ਤੋੜ ਦੇ।
ਅੱਜ ਤਾਂ ਆਣੀ ਨਹੀਂ, ਹੁਣ ਕੱਲ੍ਹ ਨੂੰ ਹੀ ਆਊਗੀ।
ਕੱਲੂ ਨਹੀਂ ਅੱਜ।
ਮਨਜੀਤ ਸਿਲੰਡਰ ਭਰਾ ਲਿਆ ਤਾਂ ਫਿਰ? ਇਹ ਲੋ ਜੀ ਸਿਲੰਡਰ, ਤੁਹਾਨੂੰ ਪਤਾ ਜੀ ਵੀ ਆਪਾਂ ਨਾ ਉਹ ਨਹੀਂ ਕਰਦੇ ਜੀ, ਜੇ ਆਪਾਂ ਨੇ ਇੱਕ ਲਾਇਆ ਵਾ ਹੁਣ ਉਹਨੂੰ ਚਾਹੇ ਦਸ ਦਿਨ ਹੋ ਗਏ, ਅਸੀਂ ਦੂਆ ਜਦੀ ਹਫ਼ਤੇ ਦੇ ਵਿੱਚ ਵਿੱਚ ਭਰਾ ਲੈਂਦੇ ਹਾਂ। ਐਤਕੀ ਲੇਟ ਹੋ ਗਿਆ ਤਾਂ ਜੀ, ਕਿਉਂ ਚੇਤੇ ਨਹੀਂ ਰਿਹਾ ਜੀ, ਤੇ ਅਸੀਂ ਭਰਾ ਕੇ ਤਾਂ ਰੱਖਦੇ ਜੀ। ਦੇਖੋ ਕਿਹਨੂੰ ਮੰਗੀਏ, ਕਿਸੇ ਕੋਲ ਨਹੀਂ ਵੀ ਹੁੰਦਾ, ਆਪਣੇ ਘਰਦਿਆਂ ਕੋਲ ਭਰਾਇਆ ਵਾ ਤਾਂ ਕਰਕੇ ਆਪਾਂ ਰੱਖਦੇ ਹਾਂ। ਹਾਂ ਕਿਸੇ ਨੂੰ ਚਾਹੀਦਾ ਹੈ ਤਾਂ ਲੈ ਜਾਵੇ, ਉਹ ਗੱਲ ਵੱਖਰੀ ਹੈ, ਕਿ ਨਹੀਂ ਮਨਜੀਤ?
ਇਸ ਵਾਰੀ ਲੇਟ ਭਰਾਇਆ
ਹਾਂ ਲੇਟ ਤਾਂ ਹੈ। ਤੂੰ ਮੈਨੂੰ ਐਂ ਦੱਸ ਵੀ ਅੱਜ ਮੈਂ ਇੱਕ ਗੱਲ ਕਹਿ ਕੇ ਗਿਆ ਤਾਂ ਤੈਨੂੰ ਵੀ ਪਤਾ, ਤੈਨੂੰ ਵੀ ਪਤਾ ਵੀ ਕਿਆ ਕਹਿ ਕੇ ਗਿਆ ਤਾਂ ਮੈਂ।
ਪੱਖਾ ਲੈ ਲਓ। ਜਿਹੜੀਆਂ
ਹਾਂ ਵੀ ਚਿੜੀਆਂ ਐ ਬਾਈ, ਦੇਖ ਲਈ ਮਨਜੀਤ, ਅੱਜ ਚਿੜੀਆਂ ਨੇ ਨਾ ਉੱਡ ਜਾਣਾ, ਜਿਹੜੇ ਹਾਲਾਤ ਮੈਂ ਦੇਖ ਰਿਹਾ ਵੀ ਐਨ ਸਾਰਾ ਉੱਡੀਆਂ ਹੀ ਹੋ ਗਈਆਂ, ਜਿੱਡੀਆਂ ਚਿੜੀ ਤੇ ਉੱਡੇ ਹੀ ਬੱਚੇ ਹੋ ਗਏ, ਲੈ ਗਈਆਂ ਅੜਾ ਫਿਰ। ਹੈਂ
ਰਸੋਈ ਮੈਂ ਵੜ ਗਈ ਇਹਦੀਆਂ ਛੋਟੀ ਛੋਟੀਆਂ ਜਿਹੀਆਂ।
ਛੋ ਪਤਾ ਕਿਆ ਹੋਇਆ, ਉਹ ਚਾਰ ਬੱਚੇ ਤੇ ਦੋ ਤਾਂ ਪਹਿਲਾਂ ਨਿਕਲੇ, ਦੋ ਬਾਅਦ ਚ, ਇੱਕ ਬਾਅਦ ਚ, ਇੱਕ ਬਾਅਦ ਚ, ਐਂ ਹੋਇਆ ਏ। ਜਿਹੜੇ ਦੋ ਤੇ ਛੋਟੇ ਉਹ ਫਿਰਦੇ ਤੇ।
ਮੈਂ ਉਹਨੂੰ ਪਤਾ ਹੀ ਨਹੀਂ ਲੱਗਿਆ, ਇਹਨਾਂ ਮੈਂ ਰਸੋਈ ਮੈਂ ਗਈ, ਉਹ ਉੱਡਿਆ, ਉਹ ਤੱਕ ਹੀ ਮਨ ਲੰਘ ਗਿਆ।
ਹੂੰ
ਫਿਰ ਮੈਂ ਬਾਹਰ ਤੇ ਮਾੜੀ ਜਿਹੀ ਕੇ ਬਣਾਈ ਬਸ, ਮੈਂ ਬੋਲੀ ਤਾਂ ਹੈ ਨਹੀਂ।
ਹੈਗੀ ਹੈ ਜੀ, ਬੋਲੀ ਹੈ ਨਹੀਂ ਮਨਜੀਤ, ਕਿਹੜਾ ਅੱਗੇ ਬਲੌਗ ਬਣਾਉਂਦੀ ਹੈ ਜੀ।
ਉਹ ਨਹੀਂ ਮਤਲਬ ਕਿ ਫਿਰ ਉਹਨੇ ਉੱਡ ਜਾਣਾ ਤਾਂ
ਉੱਡ ਵੀ ਜਾਣਾ ਤਾਂ ਨਾਲੇ ਊਂ ਵੀ ਮੈਨੂੰ ਪਤਾ, ਜੇ ਮਨਜੀਤ ਨੂੰ ਕਹੋ ਨਾ ਲੈ ਫੜ ਲੈ ਫੋਨ ਆ, ਇਹਨਾਂ ਇਹਨਾਂ ਨੂੰ ਮੈਨੂੰ ਪਤਾ ਹੀ ਨਾ। ਮੈਂ ਜੱਸ ਕਰਨ ਨੂੰ ਲਾਇਆ ਬਲੌਗ ਬਣਾਉਣ, ਕੈਮਰਾ ਫੜਾਉਣ, ਕਦੇ ਕਦੇ ਹੈ, ਕਦੇ ਸਾਲ ਚ ਨੂੰ ਇੱਕ ਦੋ ਵਾਰੀ ਫੜਾ ਦਈਏ ਫੋਨ, ਨਹੀਂ ਨਹੀਂ ਤੇ ਨਾ ਮਨਜੀਤ ਨੂੰ। ਨਾਲੇ ਮਨਜੀਤ ਕੋਲ ਵਧੀਆ ਫੋਨ ਹੈ ਵੀ ਤੂੰ ਬਣਾ ਲੇ ਕਰ ਜਦੋਂ ਤੂੰ ਕੁਛ ਵੀ ਬਣਾਉਂਦੀ ਨਹੀਂ। ਆਪਣੀਆਂ ਭੈਣਾਂ ਕਹਿੰਦੀਆਂ ਵੀ ਐ ਮਨਜੀਤ ਨੂੰ ਵੀ, ਹਾਂ ਉੱਥੇ ਵੀ ਕਹਿੰਦੀਆਂ ਪਹਾੜ 'ਚ ਵੀ ਡਿੰਪਲ ਨੂੰ ਕਹਿ ਦੇ ਕਰੋ ਦੋ ਚਾਰ ਮਿੰਟ ਦਾ ਬਣਾ ਕੇ ਭੇਜ ਦੇਵੇ, ਉਹ ਵੀ ਨਹੀਂ ਕਦੇ ਬੋਲਦੇ ਜੀ। ਕਿਉਂ ਕਦੇ ਕੈਮਰਾ ਆਪਾਂ ਨੇ ਕਦੇ ਇਹਨਾਂ ਨੇ ਬਣਾਇਆ ਹੀ ਨਹੀਂ ਕਦੇ ਬਲੌਗ ਜਾਂ ਵੀਡੀਓ। ਤੇ ਗੱਲਬਾਤ ਇਸ ਤਰ੍ਹਾਂ ਵੀ ਹੈ ਮਨਜੀਤ, ਸਾਉਣ ਅੱਧਾ ਲੰਘ ਚੱਲਿਆ।
ਲੈ ਕੇ ਤੁਸੀਂ ਜਾਣਾ ਕਿ ਮੈਂ ਆਪ ਜਾਵਾਂ?
ਆਹ ਦੇਖ ਲਓ ਜੀ ਸਾਡੀ ਮਨਜੀਤ ਭੋਲੀ ਭਾਲੀ। ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਕਮੈਂਟਾਂ ਨੇ ਵੀ ਸਾਡੀ ਦੀਦੀ ਬਹੁਤ ਸਾਊ ਹੈ, ਨਾਈਸ ਹੈ। ਗੱਲ ਵੀ ਹੈਗੀ ਹੈ, ਇਹ ਕੋਈ ਝੂਠ ਵੀ ਨਹੀਂ ਹੈ।
Thank you ਜੀ ਸਾਰਿਆਂ ਨੂੰ।
ਹਾਂ ਜੀ, ਇੱਕ ਹੋਰ ਹੈ ਜੀ, ਪਿਛਲੇ ਬਲੌਗ ਤੇ ਨਾ ਇੱਕ ਆਪਣੇ ਗੁਰਪ੍ਰੀਤ ਨਾਂ ਤੇ I D ਦੇ ਨਾਂ ਤੇ ਜੁੜੇ ਹੋਏ, ਗੁਰਪ੍ਰੀਤ ਕੌਰ ਦੇ ਨਾਂ ਤੇ I D, ਸ਼ਾਇਦ ਕੋਈ ਨਾਂ ਦੀ ਗਲਤੀ ਨਾ ਹੋਏ, ਵੈਸੇ ਸਹੀ ਹੈ, ਵੀ ਸਾਨੂੰ ਨਾ ਕਨਫਿਊਜ਼ ਜਿਹਾ ਕਰਤੇ ਉਹਨਾਂ ਦਾ। ਇੱਕ ਸਾਨੂੰ ਕਮੈਂਟ ਆਇਆ ਤਾ, ਉਹਨਾਂ ਨੇ ਕਮੈਂਟ ਕਿੱਦਾਂ ਕਰਿਆ ਏ, ਹਰਪ੍ਰੀਤ ਹੈ ਖਨੀ ਗੁਰਪ੍ਰੀਤ ਨਾਂ ਤੇ I D ਹੈ, ਤੇ ਉਹਨਾਂ ਨੇ ਕਮੈਂਟ ਕਰਿਆ, ਉਹਨਾਂ ਨੇ ਕਮੈਂਟ ਕਰਿਆ ਏ, ਉਹ ਕਮੈਂਟ ਨੇ ਸਾਨੂੰ ਨਾ ਥੋੜ੍ਹੇ ਕਨਫਿਊਜ਼ ਕਰਤੇ ਆ ਵੀ ਪੜ੍ਹਨ ਵਿੱਚ ਵੀ ਥੋੜ੍ਹਾ ਕੁ ਇੱਦਾਂ ਤਾਂ, ਜਾਂ ਪਤਾ ਨਹੀਂ ਆਪਣੀ ਭੈਣ ਨੇ ਕੀ ਬੋਲਿਆ ਉਹ।
ਹਰਪ੍ਰੀਤ ਕੌਰ ਹੈ।
ਵੈਸੇ ਅਸੀਂ ਬਾਅਦ 'ਚ ਕੱਲ੍ਹ ਸਮਝ ਗਏ ਬੈਠ ਕੇ ਅੱਜ ਸਵੇਰੇ, ਅਤੇ ਮੈਂ ਭੈਣ ਨੂੰ ਰਿਪਲਾਈ ਵੀ ਕਰਿਆ ਏ, ਕਮੈਂਟ ਦਾ ਰਿਪਲਾਈ ਦਿਆ ਏ ਵੀ ਹਾਂਜੀ ਲਿੰਕ ਭੇਜਿਓ। ਉਹ ਮੈਨੂੰ ਡਾਊਟ ਕਿਆ ਪੈ ਗਿਆ ਵੀ ਖਨੀ ਕਿਸੇ ਨੇ ਪਾਈ ਵੀ ਇਹ ਪੋਸਟ। ਮੇਰੀ ਭੈਣ ਨੇ ਕਮੈਂਟ ਕਿੱਦਾਂ ਕਰਿਆ, ਵੀਰ ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ, ਕਹਿੰਦੀ ਜੀ YouTube ਤੇ ਮੈਂ ਕਿੱਦਾਂ ਤਾਂ ਮਨਜੀਤ, YouTube ਤੇ ਹਾਂ, ਸਤਿ ਸ੍ਰੀ ਅਕਾਲ ਦੀਦੀ ਜੀ, ਮੈਨੂੰ ਬਹੁਤ ਸੋਹਣੇ ਲੱਗੇ।
ਪੋਸਟ ਪਾਈ ਸੀ।
ਜਾਂ ਤਾਂ ਉਹ ਮੇਰੀ ਭੈਣ ਨਵੀਂ ਜੁੜੀ ਹੈ ਬਲੌਗਾਂ ਨਾਲ, ਮੈਂ ਆਹ ਸੋਚਿਆ ਵੀ ਉਹਨਾਂ ਨੇ ਕਮੈਂਟ ਕਰਿਆ ਮੈਨੂੰ ਸੋਹਣੇ ਲੱਗੇ, ਮੈਂ ਬਲੌਗ ਚੱਕਿਆ ਏ ਜਾਂ ਦੇਖਿਆ। ਤਾਂ ਅਸੀਂ ਤਾਂ ਇਹੀ ਮੰਨਦੇ ਹਾਂ ਵੀ ਬਲੌਗ ਦੇ ਉੱਪਰ ਜਿਹੜਾ ਕਮੈਂਟ ਆਇਆ ਉਹ ਇੱਦਾਂ ਹੀ ਆਇਆ ਵੀ ਸਤਿ ਸ੍ਰੀ ਅਕਾਲ ਵੀਰ ਜੀ, ਮੈਂ YouTube 'ਤੇ ਪੋਸਟ ਪਾਈ। ਪੋਸਟ ਦੇ ਚੱਕਰ 'ਚ ਪੈ ਗਏ ਅਸੀਂ। ਜੇ ਉਹ ਲਿਖ ਦਿੰਦੇ ਵੀ ਮੈਂ ਬਲੌਗ ਦੇਖਿਆ YouTube 'ਤੇ ਮੈਨੂੰ ਵਧੀਆ ਲੱਗੇ, ਤਾਂ ਗੱਲ ਵੱਖਰੀ।
ਮੈਨੂੰ ਤਾਂ ਟੈਨਸ਼ਨ ਹੋ ਗਈ ਸੀ, ਮੈਂ ਕਿਹਾ ਮੈਂ ਤਾਂ ਟੈਨਸ਼ਨ ਹੋ ਗਈ ਸੀ, ਮੈਂ ਮੇਰੀ ਪੋਸਟ ਵੀ ਨਾ ਪਾਤੀ ਜਾਏ।
ਹਾਂ ਹਾਂ, ਫਿਰ ਮੈਂ ਮਨਜੀਤ ਨੂੰ ਫੋਨ ਕਰਿਆ ਦੁਕਾਨ ਤੋਂ ਜਦ ਮੈਂ ਪੜ੍ਹਿਆ, ਜਦੋਂ ਆਇਆ ਕੱਲ੍ਹ। ਮਨਜੀਤ ਵੀ ਚੱਕਰਾਂ 'ਚ ਪੈ ਗਈ, ਮੈਂ ਤਾਂ ਚੱਕਰਾਂ 'ਚ ਪਿਆ ਨਹੀਂ, ਮੈਨੂੰ ਪਤਾ ਵੀ ਹਾਂ ਮੇਰਾ ਪੜ੍ਹਨੇ 'ਚ ਥੋੜ੍ਹਾ ਕੁ ਚੱਕਰ ਹੈਗਾ। ਅਤੇ ਵਿੱਚ ਨੂੰ ਫੋਨ ਆ ਰਿਹਾ ਮਨਜੀਤ।
ਮੈਂ ਤੁਹਾਨੂੰ ਕਿਹਾ ਤਾਂ ਮੈਂ ਪੜ੍ਹ ਜਦ ਮੈਂ ਦੇਖਿਆ ਤਾਂ ਵੀ ਇਹ ਉਹਦਾ ਇੱਕਣਾ ਜਿਹਾ ਮਤਲਬ ਹੈ।
ਹੂੰ ਫਿਰ ਮੈਂ ਸਵੇਰੇ ਇੱਕ ਅੱਜ ਬੈਠ ਕੇ ਪੜ੍ਹਿਆ ਜੀ, ਮੈਂ ਕੱਢਿਆ ਉਹਦਾ ਮਤਲਬ, ਮੈਂ ਦੇਖਿਆ ਪੜ੍ਹਿਆ ਵੀ ਕਮੈਂਟ ਇੱਦਾਂ ਤਾ, ਵੀਰ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵੀ ਮੈਂ YouTube 'ਤੇ ਪੋਸਟ ਪਾਈ ਵੇਖੀ ਜਾਂ ਪੋਸਟ ਪਾਈ ਤੀ। ਹਾਂ, ਕਮੈਂਟ ਇੱਥੋਂ ਬਣਾਇਆ ਬਣਿਆ, ਸਾਨੂੰ ਕਨਫਿਊਜ਼ ਕਰਿਆ। ਕਹਿੰਦੇ ਵੀਰ ਜੀ YouTube 'ਤੇ ਪੋਸਟ ਪਾਈ ਸੀ, ਕਿਸੇ ਕਿਸੇ ਨੇ ਨਹੀਂ ਲਿਖਿਆ, ਪਈ ਸੀ, ਅਤੇ ਸਤਿ ਸ੍ਰੀ ਅਕਾਲ ਦੀਦੀ ਮੈਨੂੰ ਬਹੁਤ ਸੋਹਣਾ ਲੱਗਦਾ।
ਹਾਂ,
ਅਸੀਂ ਐਂ ਸਮਝ ਗਏ ਵੀ ਕਿਸੇ ਨੇ ਪੋਸਟ ਪਾਈ ਵੀ ਤੀ, ਵੀ ਅਸੀਂ ਦੇਖਿਆ ਗੁਰਪ੍ਰੀਤ ਭੈਣ ਨਾਲ ਜਾਂ ਹਰਪ੍ਰੀਤ ਨਾਲ, ਵੀ ਉਹਨਾਂ ਨੇ ਲਿਖਿਆ ਸਤਿ ਸ੍ਰੀ ਅਕਾਲ ਦੀਦੀ ਜੀ ਸੋਹਣੇ ਲੱਗੇ। ਇੱਥੇ ਦੇ ਕਨਫਿਊਜ਼ ਹੋ ਗਏ ਤੇ ਐਂ ਤਾਂ ਆਪਣੀਆਂ ਸਿਸਟਰਾਂ ਬਹੁਤ ਉਹ ਹੈ, ਭੈਣਾਂ ਦੇਖਦੀਆਂ ਬਲੌਗ ਬਾਹਰ ਤੋਂ ਵੀ ਹੈ, ਦੇਸ਼ ਵਿਦੇਸ਼ ਤੋਂ, ਅਤੇ ਸਾਡੇ ਨਾਲ ਬਹੁਤ ਪਿਆਰ ਕਰਦੇ ਹੈ।
ਹੋਰ ਉਹੀ ਟੈਨਸ਼ਨ ਮੈਂ ਪੈ ਗਈ ਸੀ।
ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਜੀ, ਸ਼ਾਮ ਦਾ ਟਾਈਮ ਹੈ, ਬਲੌਗ ਦੇ ਨਹੀਂ ਹੋਇਆ ਦੋ, ਅੱਜ ਦੂਜਾ ਦਿਨ ਹੈ ਅਤੇ ਬਲੌਗ ਹੁਣ ਇਹ ਤੁਹਾਨੂੰ ਆ ਰਿਹਾ। ਅਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਸਾਉਣ ਦਾ ਮਹੀਨਾ ਵੀ ਤਾਂ ਮਨਜੀਤ ਕਹਿ ਰਹੀ ਤੀ, ਕਹਿੰਦੀ ਚਲੋ ਕੋਈ ਨਹੀਂ ਅਜੇ ਤਾਂ ਸ਼ੁਰੂ ਹੋਇਆ, ਆਪਾਂ ਨੂੰ ਐਡੀ ਕੋਈ ਕਾਹਲੀ ਨਹੀਂ, ਕਿਉਂਕਿ ਮਨਜੀਤ ਉਹਨਾਂ ਨੂੰ ਵੀ ਪਤਾ ਵੀ ਸਾਡਾ ਦਾਇਰਾ ਦਾਇਰਾ ਬਹੁਤ ਵੱਡਾ ਏ ਭੈਣਾਂ ਦਾ, ਜਿਹੜੇ ਤਿਉਹਾਰ ਆ ਇਹਨਾਂ ਦੇ ਜ਼ਿਆਦਾ ਤਿਉਹਾਰ ਵਧੀਆ ਮੇਨ ਮੇਨ ਆਨੇ, ਲੱਖੜੀਆਂ ਵੀ ਆ ਰਹੀਆਂ ਅੱਗੇ।
ਪਰ ਸਾਡਾ ਫਾਇਦਾ ਕਿਆ ਹੈ ਜੇ ਅਸੀਂ ਜਦ
ਕੋਈ ਨਹੀਂ ਕਹਿੰਦੇ ਜੇ ਬਿੰਦਰ ਦੀ ਗਰਦਨ ਅਜੇ ਨਾ ਨਾ ਆਈ ਮੂਲੇ ਕੁੰਡੇ ਆ ਉਖਲੀ 'ਚ ਨਾ ਆਈ, ਕਹਿੰਦੇ ਵੀ ਮੂਲੇ ਤਾਂ ਵੱਜਣੇ ਤਾਂ ਵੱਜਣੇ, ਕਹਿੰਦੇ ਫੇਰ ਮਾਰ ਦੂੰ, ਚੱਲ ਕੋਈ ਨਹੀਂ ਤਿਉਹਾਰ ਹੈ।
ਇੱਕ ਮਿੰਟ ਜਦ ਅਸੀਂ ਵੀ ਮਤਲਬ ਕਿ ਲਵਾਉਣੀ ਤਾਂ ਹੁਣ ਵੀ ਚਾਹੀਦੀ ਹੈ, ਅਸੀਂ ਲਵਾਉਣੀ ਉਹ ਜਾ ਕੇ ਜਾਂ ਚਾਰ ਪੰਜ ਕੁ ਦਿਨ ਰਹਿ ਜਾਣੀ।
ਹਾਂ, ਮੇਰੇ ਕਹਿੰਦੇ ਤੇ ਤਾਂ ਮੈਂ ਅੱਜ ਕਹਿ ਤਿਆ, ਲੋ ਜੀ ਮੇਰੀ ਉਹ ਭੈਣੋ ਕਿਹੋ ਵੀ ਨਾ ਇਹਨੂੰ ਬੇਸ਼ੱਕ ਕਮੈਂਟ ਕਰ ਦਿਓ ਮਨਜੀਤ ਨੂੰ, ਮੇਰੇ ਕਹਿੰਦੇ ਤੇ ਖੁੱਲ੍ਹੀ ਛੁੱਟੀ ਹੈ, ਚਲੋ ਬਾਈ ਕਿੱਦਣ ਜਾਣਾ, ਕਿਹੜੀ ਸ਼ੋਪਿੰਗ ਛੋਟੀ ਮੋਟੀ ਕਰਨੀ, ਜੋ ਕਰਨਾ ਕਰ ਲਓ, ਉਸ ਤੋਂ ਬਾਅਦ ਕੁਝ ਨਹੀਂ।
ਚੱਲੋ ਤਾਂ ਐਂ ਕਹਿ ਰਹੇ ਆ ਅਸੀਂ ਇਸ ਤਰ੍ਹਾਂ ਵੀ
ਹਾਂ, ਉਹ ਸੱਚ ਹਾਂ ਡਿੰਪਲ ਨੇ ਆਉਣਾ ਤਾਂ ਹੈਂ,
ਸ਼ਾਇਦ ਕੱਲ੍ਹ ਪਰਸੋਂ ਆਵੇ।
ਜੇ ਡਿੰਪਲ ਆਈ ਹੈ ਬਾ ਫਿਰ ਤੁਸੀਂ ਦੋ ਹੋ ਜਾਣਾ, ਫਿਰ ਦੇਖੀ ਜਾਊਗੀ ਹੈ ਨਾ।
ਹੂੰ
ਮੈਂ ਤਾਂ ਐਂ- ਨਾ ਮੈਂ ਤੁਹਾਨੂੰ ਲੱਗੀ ਤੇ ਕਹਿਣ, ਮੈਂ ਤੁਸੀਂ ਕਹਿ ਤਾਂ ਐ ਰਹੇ ਤੇ ਚੱਲੋ ਜਾਣ ਚੱਲੋ ਫਿਰ ਜਿੱਦਣ ਤੁਸੀਂ ਜਾਣਾ ਹੈ।
ਹੂੰ ਹੂੰ
ਹੈ ਅਸੀਂ ਤਿੰਨ ਚਾਰ ਜਣੀਆਂ ਏ। ਕਿੱਥੇ ਜਾਣਾ?
ਤਿੰਨ ਚਾਰ ਜਣੀਆਂ ਫਿਰ ਵੱਧ ਤੇ ਵੱਧ ਅੱਗੇ ਵੀ ਮੈਂ ਛੱਡਦਾ ਏ ਭਾਈ, ਛੱਡ ਮੈਂ ਆਉਂਗਾ, ਬਲਾਕ ਤੇ ਹੀ ਬੱਸ ਚੜਾਣੇ ਐ, ਚਲੇ ਜਾਇਓ ਮੋਰਿੰਡਾ ਕਰਾਲੀ ਜਿੱਥੇ ਘੁੰਮਣਾ ਘੁੰਮਿਓ।
ਹਾਂ, ਮਹਿੰਦੀ ਲਵਾਉਣਾ ਹੁਣ ਅਸੀਂ ਮੋਰਿੰਡੇ ਕਰਾਲੀ ਜਾਣਾ।
ਹਾਂ ਉੱਥੇ ਜੇ ਨਹੀਂ ਸ਼ੋਪਿੰਗ ਕਰਨ ਜਾਣਾ ਆਉਂਦੇ ਵੀ ਮਹਿੰਦੀ ਲਵਾਇਓ, ਨਾਲੇ ਕਨੈਕਟਰ ਨੂੰ ਕਹੀ ਜਾਇਓ।
ਹਾਂ, ਨਾ ਨਾ, ਫਿਰ ਮੈਨੂੰ ਇਹ ਦੱਸੋ ਲਿਫਾਫੇ ਕੌਣ ਚੱਕੂਗਾ ਜੇ ਅਸੀਂ ਮਹਿੰਦੀ ਲਵਾ ਕੇ ਬੈਠ ਗਏ?
ਹੂੰ ਆਪਣੇ ਕੱਛਾਂ ਮਾ ਪਾ ਲਿਓ ਬੜੇ ਬੜੇ ਲੈ ਕੇ ਵੀਹ ਵੀਹ ਕਿੱਲੋ ਵਾਲੇ ਕੰਬਲਾਂ ਵਾਲੇ ਲਿਫਾਫੇ ਲੈ ਕੇ ਚੱਲਣ ਦੇ, ਹੋਰ ਬਾਹਾਂ 'ਚ ਪਾ ਲਿਓ ਆਪਣੇ ਭਾਈ, ਹੈ ਕਿ ਨਹੀਂ?
ਹਾਂ,
ਹਾਂ ਚੱਲਣ ਦੋ, ਇੱਕ ਬਾਂਹ 'ਚ ਇੱਧਰ ਟੰਗ ਲਈ ਵੀਹ ਕਿੱਲੋ ਵਾਲਾ, ਇੱਕ ਇੱਧਰ ਟੰਗ ਲਈ, ਚੱਲਣ ਦੇ ਕੰਮ ਨੂੰ।
ਹੁਣ ਤਾਂ ਲੋਕਾਂ ਨੇ ਵੀ ਐਂ ਕਹਿਣਾ, ਲੋਕਾਂ ਨੇ ਵੀ ਕਹਿਣਾ ਕਹਿਣਾ ਪਾਗਲ ਹੋਈਆਂ ਵੀ ਇਹ ਇੱਕ ਵਿੱਚ ਤਾਂ ਉਹ ਨਾ ਉਹ ਚੱਕੀ ਫਿਰਦੀਆਂ।
ਫਿਰ ਅਸੀਂ ਕਿਹੜਾ ਬਲੌਗ ਬਣਾਉਂਦੇ ਹਰ ਇੱਕ ਕਿਤੇ, ਤੁਸੀਂ ਜਾਣਾ ਜਾਇਆ ਆਓ, ਆਪਾਂ ਘਰਾਂ ਦਿਖਾ ਦੂੰਗੇ ਵੀ ਕਿਆ ਕੁਝ ਲਿਆਈ ਮਨਜੀਤ।
ਉਹ ਨੀ ਮੈਂ ਕਹਿੰਦੀ ਹੈਗੀ ਵੀ ਮਤਲਬ ਕਿ ਮੈਂ ਕਹਿੰਦੀ ਜਿੱਥੇ ਵੀ ਜਾਉਂਗੇ ਅਸੀਂ, ਚਾਹੇ ਕਰਾਲੀਏ ਚਾਹੇ ਮੋਰਿੰਡੇ।
ਹਾਂ ਐਂ ਕਰਿਓ, ਮੇਰੀ ਸਲਾਹ ਇਹ ਹੈ, ਬੱਸ ਖੜ੍ਹਦੀ ਹੈ ਕਰਾਲੀ ਅੱਡਾ ਏ, ਉੱਥੇ ਵੀ ਵੀਹ ਮਿੰਟ ਖੜ੍ਹਦੀ ਜਾ ਕੇ ਅੱਧਾ ਘੰਟਾ, ਜੇ ਮੁੱਲਾਂਪੁਰ 'ਤੇ ਆਉਣਾ ਉੱਥੇ ਵੀ ਖੜ੍ਹਦੀ ਹੈ, ਮੋਰਿੰਡੇ ਵੀ ਖੜ੍ਹਦੀਆਂ ਜਿਹੜੀਆਂ ਮੇਨ ਬੱਸਾਂ ਏ। ਤੁਸੀਂ ਐਂ ਕਰਿਓ, ਸਾਰੀ ਸ਼ੋਪਿੰਗ ਕਰਕੇ ਆਪਣੇ ਬੱਸਾਂ 'ਚ ਰੱਖ ਕੇ ਸਮਾਨ, ਭਾਈ ਨੂੰ ਕਟਾ ਕੇ ਟਿਕਟ ਕਹਦੇ ਬਈ ਵੀਰ ਸਾਨੂੰ ਦੋ ਵੀਹ ਮਿੰਟ ਦਾ ਟਾਈਮ, ਬਸ ਅਸੀਂ ਆਈਆਂ, ਸਾਨੂੰ ਉਡੀਕੇ ਵੀ ਨਾ ਜਾਇਓ, ਚਾਹੇ ਪੈਸੇ ਦਸ ਦਸ ਵੱਧ ਲੈ ਲਿਓ, ਆਪਣੀ ਮਹਿੰਦੀ ਲਵਾ ਕੇ ਵਿੱਚ ਬਹਿ ਜਿਓ।
ਮਹਿੰਦੀ ਲਵਾਉਣੀ ਛੱਡ,
ਇਹਦੇ ਨਾਲ ਤਾਂ ਸੌਖਾ ਤਰੀਕਾ ਬਾਈ, ਆਪਣੀਆਂ ਕੀਪਾਂ ਜੀਆਂ ਲੈ ਲਿਓ, ਘਰਾਂ ਲਵਾ ਲਿਓ ਉਰੇ।
ਮਹਿੰਦੀ ਛੱਡ ਦੂੰਗੀ ਅਸੀਂ, ਸੂਟ ਨਹੀਂ ਲੱਗੇ ਆ ਛੱਡਣ ਐਵੇਂ।
ਹਾਂ ਬਸ ਗੱਲ ਤਾਂ ਇਹੀ ਹੈ, ਇਹਨਾਂ ਨੂੰ ਮਹਿੰਦੀ ਮੂੰਹਦੀ ਦਾ ਨਹੀਂ ਹੈਗਾ ਜੀ। ਹਾਂ ਇੱਕ ਭੈਣ ਨੇ ਕਮੈਂਟ ਕਰਿਆ ਤਾਂ ਕਹਿੰਦੀ ਬਿੰਦਰ ਵੀਰੇ, ਕਹਿੰਦੀ ਤੁਹਾਡੇ ਪਿੰਡ ਤੀਆਂ ਮਨਾਉਂਦੇ ਆ, ਕਹਿੰਦੀ ਮੈਂ ਹਾਂ ਭੈਣੇ, ਮੈਂ ਵੀ ਹੱਸ ਜੀ ਕਾ ਸਾਰ ਤੇ ਆ ਵੀ ਕਦੇ ਮਨਾਉਂਦੇ ਤਾਂ ਮੈਂ ਵੀ ਨਹੀਂ ਦੇਖੇ, ਮੈਂ ਹਾਂ ਮਨਾਉਂਦੇ ਆ।
ਮਤਲਬ ਕਿ ਉਸ ਤਰ੍ਹਾਂ ਨਹੀਂ ਹੈ, ਇਕੱਠੇ ਹੋ ਕੇ ਨਹੀਂ ਉਸ ਤਰ੍ਹਾਂ।
ਇੰਨੀ ਕੁ ਮੈਂ ਗਾਰੰਟੀ ਦੇ ਦਿੰਦਾ ਮੇਰੀ ਉਹ ਭੈਣੋ ਵੀ ਮਨਜੀਤ ਨੇ ਕੋਈ ਪੀਂਘ ਨਹੀਂ ਝੂਟੀ ਅੱਜ ਤੱਕ, ਆਮ ਝੂਟੇ ਤੇ ਵੀ ਕਿਤੇ ਝੂਟੇ ਨਹੀਂ ਲਏ ਇਹਨੇ, ਪੱਕੀ ਗੱਲ ਹੈ।
ਬਥੇਰੇ ਲਏ ਅਸੀਂ ਉੱਥੇ ਦਰਖਤਾਂ
ਹਾਂ ਕਰਨ ਉਹਨਾਂ ਨੂੰ ਜ਼ਰੂਰ ਦਵਾ ਲਿਆਉਂਦੀ ਆ ਬਿੰਦ ਰੱਖ ਲਿਜਾ ਕੇ, ਜਾਂ ਮਾਘੀ ਦਾ ਮੇਲਾ ਹੁੰਦਾ ਨਾ ਲੋਹੜੀ ਤੇ, ਇਹਨਾਂ ਨੇ ਤਾਂ ਨਹੀਂ ਲਏ ਹੋਣੇ ਨਾ ਭਾਈ। ਹਾਂ ਇੱਕ ਗੱਲ ਹੈਗੀ ਹੈ, ਅੱਜ ਤੋਂ ਬਹੁਤ ਪਹਿਲਾਂ ਟਾਈਮ ਦੀ ਗੱਲ ਹੈ, ਲਾ ਲਓ ਵੀ ਸਾਨੂੰ ਸੋਝੀ ਜਿਹੀ ਆਈ ਤੀ ਕਰਨ ਕੁ ਜਿੱਡੇ ਤੇ ਅਸੀਂ ਜਦ ਅੱਗੇ ਨਾ ਮੀਂਹ ਨਹੀਂ ਤੇ ਪਏ ਕਰਦੇ ਇਹ ਦਿਨਾਂ 'ਚ, ਫਿਰ ਗੁੱਡੀਆਂ ਫੂਕੇ ਕਰਦੇ ਤੇ ਫਿਰ ਆ ਕੇ ਗੁਰਦੁਆਰਾ ਸਾਹਿਬ ਜਾਂ ਧਾਰਮਿਕ ਧਰਮਸ਼ਾਲਾ 'ਚ ਆ ਕੇ ਇੱਕ ਜਗ੍ਹਾ ਜਿਹੜੀ ਧਾਰਮਿਕ ਤੀ ਜਾਂ ਆਪਣੀ ਸਾਂਝੀ ਜਗ੍ਹਾ ਹੁੰਦੀ ਤੀ, ਉੱਥੇ ਆ ਕੇ ਨਾ ਫਿਰ ਇਹ ਟਾਈਮ ਪੰਜ ਚਾਰ ਪੰਜ ਵਜੇ ਮੰਨੀ ਲਾ ਲੈਂਦੇ ਤੇ ਫਿਰ ਉਹ ਗੁਲਗੁਲੇ ਕਚੋਰੀਆਂ ਬਣਾ ਲੈਣੇ ਜਾਂ ਮੰਨੀ ਲਾ ਲੈਣੀ ਜਾਂ ਗੁਲਗੁਲੇ, ਤਾਂ ਉਹ ਵੰਡੇ ਕਰਦੇ ਤੇ ਉਹ ਖਾ ਲੈਂਦੇ ਤੇ ਆਨੰਦ ਮਨਾ ਲੈਂਦੇ ਤੇ ਬਸ। ਇਹ ਤਾਂ ਇੱਕ ਜਿਹਦੇ ਵਿੱਚ ਆਪਣੀਆਂ ਭੈਣਾਂ ਹੁੰਦੀ ਤੀਆਂ, ਮਾਤਾਵਾਂ ਹੁੰਦੀ ਤੀਆਂ, ਬਜ਼ੁਰਗ ਹੁੰਦੇ ਤੇ ਸਭ ਸਾਂਝੇ ਹੁੰਦੇ ਤੇ, ਮਤਲਬ ਕਹਿਣ ਦਾ ਵੀ ਸਾਰੇ ਇਕੱਠੇ ਹੋ ਕੇ ਨੌਜਵਾਨ ਬੱਚੇ ਬਜ਼ੁਰਗ ਬੱਚੇ ਵੀ ਮੰਨੀ ਲਾ ਲੈਣੀ ਇੱਕ ਬੜੀ ਅੱਗੇ ਹੁੰਦਾ ਤਾਂ ਜੀ। ਜ਼ਰੂਰ ਮੇਰੀ ਉਹ ਭੈਣੋ ਕਮੈਂਟ ਕਰਿਓ ਵੀ ਕੀ ਕੀ ਨਾ ਮੰਨੀ ਲਾਈ ਵੀ ਖਾਈ ਹੈ।
ਮਨਜੀਤ ਉਹਨਾਂ ਨੇ ਤਾਂ ਖਾਈ ਨਹੀਂ, ਅਸੀਂ ਜ਼ਰੂਰ ਖਾਈ ਹੈ।
ਕਿਆ ਹੁੰਦੀ ਹੈ?
ਬਸ ਇੱਦਾਂ ਹੀ ਹੁੰਦੀ ਹੈ। ਲਓ ਜੀ, ਉਹ ਵੀ ਥੋੜ੍ਹਾ ਕੁ ਜਿੰਨਾ ਕੁ ਪਤਾ ਦੱਸ ਦਿੰਦੇ। ਜਿੱਦਾਂ ਆਪਾਂ ਗੁਲਗੁਲੇ ਬਣਾਉਂਦੇ, ਇੱਦਾਂ ਆਟਾ ਤੁਸੀਂ ਤਾਂ ਪਤਲਾ ਕਰ ਲੈਂਦੇ, ਘੋਲ ਲੈਂਦੇ ਵਿੱਚ ਜਾਂ ਚੀਨੀ ਦੇ ਜਾਂ ਗੁੜ ਦੇ। ਉਹ ਗੁੜ ਜਿੱਕਣਾ ਤੁਸੀਂ ਆਟਾ ਗੁੰਨਦੀਆਂ, ਇੱਦਾਂ ਆਟਾ ਗੁੰਨਣਾ। ਉਹ ਗੁੰਨਣਾ ਪਾਣੀ ਦੀ ਜਗ੍ਹਾ ਮਿੱਠੇ ਨਾਲ ਗੁੰਨ ਕੇ ਉਹਦੀ ਫਿਰ ਇੱਕੇ ਮੰਨੀ ਬਣਾ ਲੈਣੀ, ਬਹੁਤ ਚੌੜੀ, ਜਿੱਦਾਂ ਤਵੀ ਹੁੰਦੀ ਤੁਹਾਡੀ ਰੋਟੀ ਵਾਲੀ ਜਾਂ ਉਹ 'ਤੇ ਵੀ ਵੱਡੀ।
ਹਾਂ।
ਫਿਰ ਧਰਤੀ ਲਿਪ ਕੇ ਉਹਦੇ 'ਤੇ ਜਿਹੜੀ ਰਾਖ ਆ, ਆਪਣੇ ਅੱਗ ਬਾਲ ਲੈਣੀ, ਰਾਖ ਬਣਦੀ, ਉਹ ਰਾਖ ਦੇ ਵਿੱਚ ਫਿਰ ਛੱਡ ਦੇਣੀ, ਉਹਦੇ ਉੱਪਰ ਬਾ ਢੱਕ ਦੇਣੀ, ਉਹ ਨਾ ਫਿਰ ਬਣ ਜਾਣਾ ਐ ਨਾ, ਉਹ ਖਾਣੀ। ਬਾਕੀ ਮੇਰੀ ਉਹ ਭੈਣੋ, ਜਿੱਦਾਂ ਤੁਹਾਨੂੰ ਪਤਾ ਹੋਰ ਤਰੀਕੇ ਨਾਲ ਕਿੱਦਾਂ ਬਣਦੀ ਮੰਨੀ, ਉਹ ਦੱਸ ਦਿਓ ਜ਼ਰੂਰ ਕਮੈਂਟਾਂ 'ਚ। ਸਮਝੀ? ਹੁਣ ਇੱਕ ਮੰਨੀ ਲਾ ਲੈਣੀ ਵੱਡੀ, ਉਹ ਟੁਕੜੇ ਤੋੜ ਕੇ ਜਿੰਨੀ ਜਿੰਨੀ ਤੋੜ ਕੇ ਦੇਣੀ ਵੀ ਬੱਚੇ ਨੂੰ ਕਿੰਨੀ ਕੁ ਦੇਣੀ ਐ, ਤੈਨੂੰ ਕਿੰਨੀ ਕੁ ਦੇਣੀ। ਮੋਟੀ ਇੰਨੀ ਹੁੰਦੀ ਐ, ਲਾ ਲੈਣੀ ਇੰਨੀ ਕੁ ਮੋਟੀ, ਚੌੜੀ ਖਾਸੀ ਕਰ ਲੈਣੀ, ਜਿੱਦਾਂ ਆਪਣੀ ਗੁਰਦੁਆਰਾ ਸਾਹਿਬ ਦੀ ਤਵੀ ਹੁੰਦੀ ਵੱਡੀ ਇੱਦਾਂ। ਬਾ ਉਹਨੂੰ ਫਿਰ ਭੁੰਨਣਾ ਉਹਦੇ 'ਚ ਅੱਗ 'ਚ, ਮਤਲਬ ਜਿੱਕਣਾ ਮੰਨੀ ਲਾਉਂਦੇ, ਜਿੱਦਾਂ ਤੁਸੀਂ ਲਾ ਲਓ ਸ਼ੱਕਰਕੰਦੀ ਭੁੰਨਦੇ ਜਾਂ ਕੋਈ ਆਲੂ ਭੁੰਨਦੇ, ਇੱਦਾਂ ਬੋਇਲ ਕਰਦੇ, ਇੰਨੀ ਸਵਾਦ ਲੱਗਦੀ ਤੀ ਉਹ। ਉਹ ਕਾਹਤੇ ਮਨਜੀਤ ਪਤਾ ਕਾਹਤੇ? ਕੈੜੀ ਵੀ ਹੋ ਜਾਂਦੀ ਤੀ, ਕਿਤੇ ਕੋਲਾ ਵੀ ਬਣ ਜਾਣਾ, ਇੰਨੀ ਸਵਾਦ ਮਿੱਠੀ ਲੱਗਣੀ, ਗੱਲੇ ਛੱਡਦੇ ਕੜਕ ਕੜਕ ਜੀ, ਜਿਹਨੂੰ ਕਿਆ ਕਹਿੰਦੇ ਨੇ, ਕਰੰਚ ਕਰੰਚ ਕਰਨਾ, ਕਿਆ ਕਹਿੰਦੇ, ਕਰੰਚ ਕਰਨਾ, ਹਾਂ ਐਦਾਂ ਬਣ ਜਾ।
ਆਹੋ, ਫਿਰ ਕਿਆ ਕਰਨਾ?
ਕਾਹਦਾ?
ਉੱਥੇ ਨੂੰ ਜਾਣੇ ਦਾ ਰੱਖੜੀਆਂ ਦੇ ਪਹਾੜ ਨੂੰ।
ਕਿੱਥੇ ਨੂੰ? ਹੈਂ? ਪਹਾੜ ਤਾਂ ਹੁਣ ਦੋ ਵਾਰੀ ਤੁਹਾਨੂੰ ਮਹੀਨੇ 'ਚ ਮੈਂ ਪੰਜ ਪੰਜ ਦੋ ਦਿਨ ਬਾਅਦ ਦੋ ਵਾਰੀ ਘੁਮਾ ਲਿਆ ਆ। ਤੇਰ੍ਹਾਂ 'ਤੇ ਗਏ ਵੇ ਤੁਸੀਂ, ਅਠਾਈ ਨੂੰ ਮੁੜੇ, ਸਿਰਫ ਦੋ ਦਿਨ ਘਰਾਂ ਆਏ ਤਿੰਨ।
ਹੈਂ, ਤੇਰਾਂ ਨੂੰ ਗਏ ਵੇ?
ਚੌਦਾਂ ਨੂੰ ਲਾ ਲੈ, ਪਿਛਲੇ ਮਹੀਨੇ ਦੀ ਚੌਦਾਂ ਤਰੀਕ ਨੂੰ ਗਏ ਤੇ ਅਠਾਰਾਂ ਨੂੰ ਮੁੜੇ ਤੇ ਉੱਨੀ ਵੀਹ ਦਾ ਲਾਇਆ ਦੁਕਾਨ ਪਰ, ਇੱਕੀ ਨੂੰ ਫੇਰ ਗਏ, ਫਿਰ ਸਤਾਈ ਖਣੀ ਅਠਾਈ ਨੂੰ ਆਏ।
ਉਹਦੇ ਬਾਅਦ ਇੱਕ ਨੂੰ ਘਰਾਂ ਵੀ ਆਏ।
ਅੱਧਾ ਮਹੀਨਾ ਤਾਂ ਬਾਹਰ ਘੁੰਮੀ ਗਏ ਬੀਬਾ।
ਰੱਖੜੀਆਂ ਦਾ ਕਿਆ ਹੋਣਾ ਹੁੰਦਾ?
ਅੱਜ ਕੱਲ੍ਹ ਸਰਕਾਰ ਵੀ ਬੀਬਾ ਭੱਠਲ ਦੀ ਹੈ ਨਹੀਂ।
ਰੱਖੜੀਆਂ ਦਾ ਕਿਆ ਕਰਨਾ ਹੁੰਦਾ?
ਹੈਂ?
ਉਹ ਮੈਂ ਵੀ ਗਾਂ ਕੋਰੀਅਰ ਕਰ ਦਵਾਂ ਉੱਥੇ ਨੂੰ।
ਕੋਰੀਅਰ ਹੀ ਕਰਦੇ, ਹਿਮਾਚਲੇ ਹੈ, ਪੈ ਤਾਂ ਜਾਂਦਾ ਤੀਹ ਚਾਲੀ ਕਿਲੋਮੀਟਰ।
ਨਹੀਂ, ਹੁਣ ਕੋਰੀਅਰ ਕਰ ਦਵਾਂ ਉੱਥੇ ਨੂੰ।
ਹਾਂ ਚਲੋ ਉਹ ਵੀ ਠੀਕ ਹੈ, ਦੇਖਦੇ ਕੱਢਦੇ ਟਾਈਮ। ਪਰ ਗੱਲ ਐ ਵੀ ਮੇਰੇ ਪਾ ਹੁਣ ਤਿੰਨ ਟਰੈਕਟਰਾਂ ਦੀ ਰਿਪੋਰਟ ਆਈ ਵੀ, ਇੱਕ ਤਾਂ ਕੱਲ੍ਹ ਨੂੰ ਆ ਰਿਹਾ, ਇੱਕ ਅੱਜ ਕਰ ਦਿੱਤਾ ਅਤੇ ਇੱਕ ਸੱਠ ਪਚਵੰਜਾ ਦਾ ਸਮਾਨ ਆਉਣਾ, ਐਕਸਲ ਦੀ ਸੀਲ ਪਾਣੀ, ਉਹ ਪੂਰਾ ਦਿਨ ਲੱਗਣਾ। ਜੇ ਸਮਾਨ ਆ ਜਾਵੇ ਕੱਲ੍ਹ ਕੁੱਲ ਨੂੰ, ਫਿਰ ਪਰਸੋਂ ਨੂੰ ਖੋਲ੍ਹ ਲਵਾਂ। ਅਤੇ ਇੱਕ ਟਰੈਕਟਰ ਊਂ ਪੁੱਛ ਕੇ ਗਏ ਵੀ ਉਹ ਆਲੂਗਾ, ਦੋ ਮੰਨੋ ਚਾਰ ਪੰਜ ਦਿਨ ਦਾ। ਐਂ ਕਰ ਲਓ, ਮੇਰੀ ਇੱਕ ਸਕੀਮ ਅੱਜ ਸੋਚੀ ਵੀ ਤੀ ਮੈਂ ਵੀ ਡਿੰਪਲ ਨੇ ਤਾਂ ਆਉਣਾ ਦੋ ਤਿੰਨ ਦਿਨ ਤੱਕ, ਚਲੋ ਜਦ ਵੀ ਆਉਣਾ ਉਨਾ ਹੀ ਲੰਬਾ ਗੇੜ। ਵੀ ਡਿੰਪਲ ਨੇ ਆਉਣਾ, ਜਦੋਂ ਆ ਲਈ ਦੋ ਚਾਰ ਦਿਨ ਲਾਏ, ਜਿੰਨੇ ਵੀ ਉਹਨਾਂ ਦਿਨ ਲਾਣੇ ਕੁੜੀ ਨੇ ਲਾ ਲੂਗੀ। ਉਸ ਤੋਂ ਬਾਅਦ ਭਾਈ ਫਿਰ ਨਾਲੇ ਉਹਨੂੰ ਛੱਡ ਹੋ ਜਾਊਗਾ, ਨਾਲੇ ਘੁੰਮ ਆਇਓ। ਲੱਖੜੀਆਂ ਨੌ ਤਰੀਕ ਦੀਆਂ, ਪਤਾ ਨਹੀਂ ਗਿਆਰਾਂ ਦੀਆਂ, ਬਣਾ ਲਓ ਗੇੜ ਤਾਂ ਦੂਰ ਹੈ ਥੋੜ੍ਹਾ ਜਿਹਾ। ਅਸੀਂ ਤਾਂ ਤਰੀਕ ਕਿੰਨੀ ਹੋਈ ਅੱਜ, ਇੱਕੀ ਹੋ ਗਈ।
ਨੌ ਉਹ ਸੀਰੀ ਨੂੰ ਥੋੜਾ ਨਾ ਜਾਣਾ।
ਬਾਕੀ ਬੀਬਾ ਗੱਲ ਐਂ ਵੀ ਹੈ, ਥੋੜ੍ਹਾ ਜਿਹਾ ਜੇਬ ਕਿੰਨੀ ਵੀ ਦੇਖਣਾ ਪੈਂਦਾ। ਰੁਪਈਆ ਚਾਰ ਪੰਜ ਛੇ ਹਜ਼ਾਰ ਰੁਪਈਆ ਲੱਗ ਜਾਂਦਾ ਅਪ ਡਾਊਨ ਦਾ, ਚਾਹੇ ਦਸ ਲਾ ਲੈ। ਫੇਰ ਤੈਨੂੰ ਪਤਾ ਹੁਣ ਦੋ ਵਾਰੀ ਲੱਗ ਲਏ।
ਸਾਡਾ ਤਾਂ ਉਹੀ ਕੰਮ ਹੋਇਆ ਵਾ ਜਿਸ ਤਰ੍ਹਾਂ ਵੀ ਬਾਹਰ।
ਵਿਦੇਸ਼ ਜਾਣਾ ਕੱਲ ਤਾਂ ਇੰਨੇ ਇੰਨੇ ਕੁ ਪੈਸੇ ਇਕੱਠੇ ਕਰਨੇ ਪੈਂਦੇ।
ਹਾਂ, ਅਜੇ ਤਾਂ ਸ਼ੁਕਰ ਕਰ, ਅਜੇ ਤਾਂ ਮੈਂ ਦਾਇਰਾ ਲੱਗਿਆ ਦਾ ਖੋਲ੍ਹਣ। ਮੇਰੀ ਉਹ ਭੈਣੋ, ਮੈਂ ਤੁਹਾਨੂੰ ਅੱਜ ਦਿਲ ਦੀ ਗੱਲ ਦੱਸ ਦੇਵਾਂ, ਮੇਰਾ ਸਾਡੂ ਰਹਿੰਦਾ ਉੱਥੇ, ਆਪਣੀ ਮਹਾਰਾਣੀ ਗੁਜਰਾਤ ਵਾਲੀ ਗੁਜਰਾਤ ਰਹਿੰਦੀ ਹੈ। ਅਸੀਂ ਗੱਲ ਕਰੀ ਤੀ ਵੀ ਭਾਈ ਸਾਨੂੰ ਟਿਕਟਾਂ ਟੂਕਟਾਂ, ਕਹਿੰਦੇ ਅਸੀਂ ਬੁੱਕ ਕਰਾ ਦੂੰਗੇ, ਮੈਂ ਪੈਸੇ ਅਸੀਂ ਦਊਂਗੇ, ਆ ਜੂਗੇ। ਅਜੇ ਤਾਂ ਉਹ ਰੂਟ ਨਹੀਂ ਮੈਂ ਕੱਢਿਆ ਹੈ, ਉਹ ਰੂਟ ਤਾਂ ਨਹੀਂ ਕੱਢਿਆ, ਮੈਂ ਸਰਦੀਆਂ 'ਚ ਦੇਖਦੇ। ਪਰ ਉਹ ਦਿਨ ਜਿਹੜੇ ਦਿਨਾਂ 'ਚ ਛੁੱਟੀਆਂ ਹੁੰਦੀਆਂ ਕਰਨ ਨੂੰ, ਉਹ ਦਿਨ ਤਾਂ ਅਸੀਂ ਬਾਈ ਉਰੇ ਰਹਿਣਾ। ਆਪਣੇ ਗੁਰੂਆਂ ਪੀਰਾਂ ਦੇ ਦਿਨ ਹੈ ਅਤੇ ਬਹੁਤ ਵੱਡੀ ਆਪਣੇ ਗੁਰੂਆਂ ਦੀ ਕੁਰਬਾਨੀ ਹੈ। ਉਹ ਜਿਹੜੇ ਮਤਲਬ ਸਭਾ ਦੇ ਦਿਨਾਂ ਨੇ, ਉਹਨਾਂ 'ਚ ਛੁੱਟੀਆਂ, ਉਹਨਾਂ 'ਚ ਤਾਂ ਜਾਣਾ ਨਹੀਂ ਕਿਤੇ ਵੀ, ਉਹ ਤਾਂ ਅਸੀਂ ਉਰੇ ਹੀ ਰਹਿਣਾ, ਆਪਣਾ ਮੱਥਾ ਟੇਕਣਾ ਬਸ। ਅਤੇ ਕੋਈ ਨਹੀਂ, ਕੱਢੂਗੇ ਟਾਈਮ ਕੱਢੂਗੇ, ਪਰ ਉੱਥੇ ਨੂੰ ਜਾਣੇ ਨੂੰ ਛੁੱਟੀਆਂ 'ਚ ਜਾ ਹੋਣਾ।
ਐਵੇਂ ਹੀ ਜਾ ਹੁੰਦਾ
ਅਤੇ ਹਾਂ, ਜਿੰਨੇ ਵੀ ਮੇਰੀ ਭੈਣ ਕੋਈ ਜੁੜੀ ਵੀ ਹੋਈ ਗੁਜਰਾਤ ਕਹਿੰਦੀ, ਜ਼ਰੂਰ ਦੱਸਿਓ ਵੀ ਜੇ ਆਪਾਂ ਕਿਤੇ ਅਗਲੇ ਸਾਲ, ਜਿਹੜਾ ਅਗਲਾ ਸਾਲ ਆ ਰਿਹਾ, ਉਹਦੀ ਮਈ ਜੂਨ ਦੀਆਂ ਛੁੱਟੀਆਂ ਹੁੰਦੀਆਂ, ਜੇ ਉਹਨਾਂ 'ਚ ਚਲੇ ਜਾਈਏ ਉਹ ਵੀ ਵਧੀਆ ਏ।
ਹੈ ਜਾਏ ਉਹਨਾਂ ਮੈਂ ਹੁਣ ਉਧਰ ਨਹੀਂ, ਉਧਰ ਤਾਂ ਸਕੂਲ ਲੱਗੇ ਹੋਏ ਹੁੰਦੇ ਨੇ ਨਾ।
ਪਰ ਉੱਧਰ ਛੁੱਟੀਆਂ ਮੈਂ ਕਹਿੰਦਾ ਪਹਿਲਾਂ ਹੋ ਲੈਂਦੀਆਂ। ਹਾਂ, ਪਹਿਲਾਂ ਹੋ ਲੈਂਦੀਆਂ ਹੈ ਨਾ,
ਉਧਰ ਮਈ ਚ ਛੁੱਟੀਆਂ ਹੁੰਦੀਆਂ, ਆਪਣੇ ਜੂਨ ਚ ਹੁੰਦੀਆਂ ਨਾ।
ਮਈ ਜੂਨ, ਹਾਂ ਇਹ ਫਰਕ ਹੈਗਾ ਜ਼ਰੂਰ। ਅਤੇ ਬਾਕੀ ਤੁਹਾਨੂੰ ਦੱਸ ਦਿੰਦੇ ਮੇਰੀ ਉਹ ਭੈਣੋ ਵੀ ਸਾਉਣ ਦਾ ਮਹੀਨਾ ਚੱਲ ਰਿਹਾ ਏ। ਮੈਂ ਤਾਂ ਕਹਿੰਦਾ ਬਰਸਾਤ ਲੱਗ ਜਾਵੇ ਇੱਕ ਦੋ ਦਿਨ ਦੀ, ਠੰਡਾ ਜਿਹਾ ਹੋ ਜਾਵੇ। ਅਤੇ ਗੱਲਬਾਤ ਇਸ ਤਰ੍ਹਾਂ, ਮੈਂ ਤਾਂ ਸਿਲੰਡਰ ਵੀ ਭਰਾ ਕੇ ਰੱਖ ਤਿਆ ਅਤੇ ਦਾਲ ਵੀ ਲਿਆਇਆ ਇਹਨਾਂ ਵਾਸਤੇ ਕਿਲੋ। ਹੋਰ ਕਿਆ, ਕਿਉਂ ਦੇਖੋ ਇਹ ਸਭ ਨੂੰ ਹੀ ਫਾਇਦਾ ਹੁੰਦਾ। ਜੇ ਇਹ ਕਹਿੰਦੇ ਨਾ ਇਹ ਮਹੀਨੇ ਦੇ ਵਿੱਚ ਬਰਸਾਤ ਪੈ ਲਵੇ ਇੱਕ ਦਿਨ ਦੀ ਚਾਹੇ ਦੋ ਦਿਨ ਦੀ, ਚਲੋ ਮੀਂਹ ਜਾਂ ਪੈਂਦਾ ਰਹੇ ਤਾਂ ਖੀਰ ਪੂੜੇ ਵੀ ਬਣਦੇ ਹੋ ਜਾਂਦੇ ਆ। ਅਤੇ ਬਾਕੀ ਥੋੜ੍ਹਾ ਜਿਹਾ ਇਹਦੇ ਵਿੱਚ ਨੁਕਸਾਨ ਵੀ ਹੁੰਦਾ, ਫਾਇਦਾ ਵੀ ਹੁੰਦਾ। ਨੁਕਸਾਨ ਕਿਹਨਾਂ ਨੂੰ ਹੁੰਦਾ ਜੀ? ਪਸ਼ੂਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਕਿਉਂਕਿ ਗਿੱਲੇ 'ਚ ਰਹਿ ਨਹੀਂ ਸਕਦੇ, ਊਂ ਵੀ ਔਖਾ।
ਮੈਂ ਤਾਂ ਅੱਜ ਆਲੂ ਮਟਰ ਬਣਾਏ। ਮੈਂ ਆਲੂ ਮਟਰ ਬਣਾਏ।
ਅੱਜ ਆਲੂ ਮਟਰ ਬਣਾਏ,
ਮੈਂ ਕਿਹਾ ਰੋਜ਼ ਰੋਜ਼ ਦਾਲਾਂ ਹੀ ਬਣਾਈ ਜਾਓ ਨਾ, ਰੋਜ਼ ਦਾਲਾਂ ਨਹੀਂ ਮਤਲਬ ਕਿ ਸਬਜ਼ੀ ਬਣਦੀ।
ਦਾਲਾਂ ਕੇ ਆਏ, ਦੋ ਤਿੰਨ ਦਿਨ ਤੇ ਤਾਂ ਸਬਜ਼ੀ ਓ ਬਣ ਰਹੀ ਹੈ। ਕੱਲ੍ਹ ਭਿੰਡੀਆਂ ਤੀਆਂ।
ਇੱਕ ਦਿਨ ਸੁੱਕੀ, ਇੱਕ ਦਿਨ ਤਰੀ ਵਾਲੀ ਹੁੰਦੀ ਹੈ।
ਹਾਂ, ਮਾਂ ਖਨੀ ਐਂ ਕਹੂਗੀ ਇੱਕ ਦਿਨ ਸੁੱਕੀ ਇੱਕ ਦਿਨ ਗਿੱਲੀ। ਨਹੀਂ ਨਹੀਂ, ਐਂ ਤਾਂ ਮੇਰੀ ਉਹ ਭੈਣ ਮਨਜੀਤ ਬਹੁਤ ਸੋਚ ਤੋਲ ਕਹੀ ਨਹੀਂ ਕਰਦੇ। ਸਿਆਣਿਆਂ ਦੀ ਇੱਕ ਕਹਾਵਤ ਹੈ, ਕਹਿੰਦੇ ਪਹਿਲਾਂ ਤੋਲੋ ਫਿਰ ਬੋਲੋ। ਗੱਲ ਤਾਂ ਇਹ ਹੈ ਨਾ।
ਹਮ, ਹੁਣ ਤੇ ਉਹ ਕਿਹੜੀਆਂ
ਚਲੋ ਬਾਈ ਦੇਖੋ, ਆਪਾਂ ਨੇ ਤਾਂ ਆਪਣੇ ਘਰ ਦੀਆਂ ਗੱਲਾਂ ਕਰਨੀਆਂ, ਕੋਈ ਜਿਹੜੀ ਗੱਲ ਸਾਂਝੀ ਕਰੂੰਗੇ, ਕੋਈ ਸਿਆਣੀ ਗੱਲ ਕਰੂੰਗੇ। ਸਾਡੇ ਬਲੌਗ ਉਹ ਹੁੰਦੇ ਨਹੀਂ ਜੀ, ਆਪਾਂ ਤਾਂ ਗੱਲਬਾਤ ਵਧੀਆ ਕਰੂੰਗੇ ਜੇਕਰ ਹੈਂ।
ਫਲੀਆਂ ਲਿਆਇਓ, ਉਹ ਲਿਆਇਓ, ਫਲੀਆਂ ਲੈ ਕੇ ਆਇਓ ਕੱਲ।
ਠੀਕ।
ਜੇ ਉੱਥੇ ਉਹ ਤਾਂ ਇਹਨਾਂ ਕੋਲ ਹੁੰਦੀ ਨਹੀਂ ਭਾਈ।
ਬਾਕੀ ਮੇਰੀ ਗੱਲ ਸੁਣ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ, ਆਪਾਂ ਨੇ ਬਲੌਗ ਪਾਇਆ ਤਾਂ ਵੀ ਕਿਚਨ 'ਚ ਆਪਾਂ ਨੇ ਬਕਸੇ ਲਵਾਉਣੇ ਲਵਾਉਣੇ ਕਦ ਹੈ? ਦੀਵਾਲੀ ਤੋਂ ਪਹਿਲਾਂ ਜਾਂ ਦੀਵਾਲੀ ਤੋਂ ਬ- ਦੀਵਾਲੀ ਤੋਂ ਬਾਅਦ।
ਉਹ ਵੀ ਮੈਂ ਦੇਖ ਲਿਆ ਤਾਂ
ਹਾਂਜੀ, ਦੀਵਾਲੀ ਤੋਂ ਬਾਅਦ ਸ਼ੁਰੂ ਕਰ ਦੇਣੇ, ਨਵੰਬਰ ਦਸੰਬਰ 'ਚ, ਨਵੰਬਰ 'ਚ ਦੀਵਾਲੀ ਹੁੰਦੀ ਖਣੀ
ਅਕਤੂਬਰ ਮਾਦਾ ਅਕਤੂਬਰ ਮਾਦਾ ਦਵਾ
ਮੈਂ
ਅਤੇ ਅੱਛਾ ਅਕਤੂਬਰ 'ਚ ਨਹੀਂ ਲੱਗਣੇ।
ਅਕਤੂਬਰ ਚ।
ਮੈਂ ਤੁਹਾਨੂੰ ਕਹਿਣਾ ਹੀ ਤਾਂ, ਮੈਂ ਤੁਸੀਂ ਮੈਸੇਜ ਤਾਂ ਕਰਦੇ ਆ ਵੀ ਰਿਪਲਾਈ ਦੇ ਦਿੱਤੇ ਸੀਗਾ ਵੀ ਹਾਂਜੀ ਭੈਣ ਜ਼ਰੂਰ ਭੇਜੋ, ਵੀ ਇਹਨਾਂ ਨੇ ਕਿਹਾ ਤਾਂ ਵੀ ਅਸੀਂ ਪਿੱਕ ਭੇਜ ਦਈਏ, ਵੀ ਜੇ ਤੁਸੀਂ ਕਹੇ ਭੇਜੂਗੇ ਘਰ, ਪਰ ਹੁਣ ਨੰਬਰ ਤਾਂ ਤੁਸੀਂ ਦੇ ਨਹੀਂ।
ਹਾਂ ਹੂੰ ਹਾਂ, ਪਿੱਕ ਭੇਜਿਓ ਜ਼ਰੂਰ। ਹਾਂਜੀ, ਜਿਹੜੀ ਵੀ ਮੇਰੀ ਭੈਣ ਕਹਿ ਰਹੀ ਹੈ, ਕਈ ਭੈਣਾਂ ਆਪਣੀਆਂ ਲਾਂਡਰਾਂ ਤੋਂ ਵੀ ਹੈ ਜਾਂ ਲਾਗ ਪਾਸ ਤੋਂ ਵੀ ਆ ਜਾਂ ਬਾਹਰ ਤੋਂ ਵੀ ਹੈ। ਹਾਂਜੀ ਭੈਣੋ, ਪਹਿਲਾਂ ਤਾਂ ਕਮੈਂਟ ਰਾਹੀਂ ਆਪਣਾ ਨੰਬਰ ਲੈ ਲਿਓ, ਫਿਰ ਸਾਨੂੰ ਪਿੱਕ ਭੇਜ ਦਿਓ WhatsApp ਰਾਹੀਂ।
ਤੇ ਵਧੀਆ ਗੱਲ ਹੈ ਤੁਹਾਡੀ, ਬਹੁਤ ਭੈਣਾਂ ਨੇ ਜਾਂ ਭਰਾਵਾਂ ਨੇ ਸਾਨੂੰ ਕਮੈਂਟ ਕਰੇ ਹੈ, ਜ਼ਿਆਦਾ ਵੀ ਨਹੀਂ ਕਰੇ, ਹਰ ਇੱਕ ਬਲੌਗ 'ਤੇ ਇੱਕ ਦੋ ਕਮੈਂਟ ਜ਼ਰੂਰ ਹੁੰਦੇ ਹੈ। ਅਤੇ ਉਹ ਭੈਣਾਂ ਨੇ ਕਮੈਂਟ ਕਰੇ ਆ, ਮੈਂ ਨਾਂ ਤਾਂ ਬੋਲ ਨਹੀਂ ਸਕਦਾ ਹੁਣ, ਕੋਈ ਨਹੀਂ ਅਗਲੇ ਬਲੌਗ 'ਚ ਦੱਸ ਦੂੰਗੇ। ਉਹਨਾਂ ਨੇ ਸਾਨੂੰ ਰਾਏ ਵੀ ਦੇਈ, ਅਸੀਂ ਰਾਏ ਮੰਗੀ ਤੀ ਵੀ ਲੱਕੜ ਦਾ ਕਰਾਈਏ, ਇਹਦੇ 'ਚ ਲੱਗਣਾ ਅੱਸੀ ਜਾਂ ਨੱਬੇ ਘੱਟ ਤੋਂ ਘੱਟ, ਵੱਧ ਤੋਂ ਵੱਧ। ਅਸੀਂ ਕਰਾਉਣਾ ਕੰਮ ਨਾ ਤਾਂ ਥੱਲੇ ਵਾਲਾ ਕਰਾਉਣਾ, ਨਾ ਮੀਡੀਅਮ, ਨਾ ਕਰਾਉਣਾ ਹਾਈ ਲੈਵਲ ਦਾ, ਅਸੀਂ ਕਰਾਉਣਾ ਮੀਡੀਅਮ ਤੋਂ ਉੱਪਰ ਵਾਲਾ। ਵੀ ਜਿੱਥੇ ਹੁਣ ਜੇ ਤਾਂ ਆਪਾਂ ਕਰਾਈਏ ਇੰਨੀ ਕੁ ਰਸੋਈ ਦਾ ਫਸਟ ਕਲਾਸ ਕੰਮ, ਫਿਰ ਤਾਂ ਹੁੰਦਾ ਢਾਈ ਲੱਖ ਰੁਪਏ 'ਚ ਦੋ 'ਚ। ਅਸੀਂ ਕਰਾਉਣਾ ਨੱਬੇ ਜਾਂ ਲੱਖ ਤੱਕ ਦਾ ਹੋ ਜੂ। ਅਸੀਂ ਅੱਸੀ ਦਾ ਤਾਂ ਉਹਨਾਂ ਨੇ ਪਚਾਸੀ ਦਾ ਨੱਬੇ ਦਾ ਪਚਾਸੀ ਨੱਬੇ ਦਾ ਟਾਰਗੇਟ ਦੇ ਆਏ ਅਤੇ ਲੱਗ ਜੂਗਾ ਜੀ ਪਚਾਨਵੇਂ। ਇੰਨਾ ਕੁ ਕਿਹਾ ਵੀ ਪਚਾਨਵੇਂ 'ਤੇ ਵਧੂਗਾ ਨਹੀਂ, ਘਟੂਗਾ ਹੀ ਦੋ ਤਿੰਨ। ਅਤੇ ਬਾਕੀ ਮੈਂ ਅੱਜ ਅੰਕਲ ਗੱਲ ਗੱਲ ਵੀ ਕਰੀ ਤੀ, ਕਿਉਂਕਿ ਜਿਹੜਾ ਆਪਣੇ ਦੁਕਾਨ ਦੇ ਨਾਲ ਇਲੈਕਟ੍ਰੀਸ਼ਨ ਆਇਆ ਉਹਦਾ ਡੈਡੀ ਉਹ ਹੈ, ਉਮਰ ਉਹਦੀ ਪੰਜਾਹ ਪਚਵੰਜਾ ਦੀ, ਅਤੇ ਸਿਆਣਾ ਬੰਦਾ ਏ, ਵਧੀਆ ਉਹਨਾਂ ਨੇ ਕੰਮ ਕਰੇ ਵੇ, ਕੋਠੀਆਂ ਦੇ ਕੰਮ ਕਰਦੇ ਜੀ ਅੱਜ ਕੱਲ੍ਹ। ਮੈਂ ਉਹਨੂੰ ਕਿਹਾ ਤਾਂ ਗੱਲ ਆਪਣੀ ਭੈਣਾਂ ਨੇ ਕਮੈਂਟ ਕਰੇ ਤੇ ਵੀ ਲੱਕੜ ਦਾ ਨਾ ਕਰਾਇਓ, ਅਲਮੋਨੀਅਮ ਦਾ ਕਰਾ ਲਓ, ਕਹਿੰਦੇ ਲੱਕੜ ਨੂੰ ਸਿਉਂਕ ਪੈ ਜਾਂਦੀ। ਫਿਰ ਮੈਨੂੰ ਨਾ ਗੱਲ ਪਤਾ ਕਿਆ ਕਹੀ ਮਨਜੀਤ, ਕਹਿੰਦਾ ਵੀ ਸਿਉਂਕ ਦਾ ਤਾਂ ਮਤਲਬ ਹੀ ਨਹੀਂ, ਜਿਹੜਾ ਅਸੀਂ ਬੋਰਡ ਵਰਤਣਾ ਏ ਜਾਂ ਪਲਾਈ ਜਾਂ ਸਨਮੈਕਾ ਵਾਟਰਪਰੂਫ ਹੈ, ਸਨਮੈਕਾ ਜ਼ਰੂਰ ਲਾਉਣਾ ਜੀ ਹਰ ਇੱਕ ਬਕਸ ਬਕਸੇ ਦੇ ਵਿੱਚ, ਅੰਦਰ ਵੀ ਬਾਹਰ ਵੀ। ਦੂਜੀ ਗੱਲ ਇਹ ਹੈ, ਕਹਿੰਦਾ ਵੀ ਜੇ ਤੁਸੀਂ ਸਲੇਪ ਦੇ ਥੱਲੇ, ਉੱਪਰ ਤਾਂ ਟਾਈਲਾਂ ਲੱਗੀ ਵੀ ਐ, ਸਲੇਪ ਦੇ ਥੱਲੇ ਔਖਾ ਵੀ ਸਲਾਬ ਨਾ ਚੜ੍ਹਾਏ, ਕਹਿੰਦਾ ਜੇ ਤੇਰੇ ਪਰ ਟਾਈਲਾਂ ਪਈਆਂ ਜਾਂ ਕੋਈ ਕਿਸੇ ਤਰ੍ਹਾਂ ਦੀਆਂ ਟਾਈਲਾਂ ਮਿਕਸ ਲਿਆ ਲੈ ਲਾ ਦਿਓ ਤਾਂ ਬਕਸਿਆਂ ਦੇ ਪਿੱਛੇ ਹੀ ਆ ਜਾਣੀਆਂ। ਅਤੇ ਇੱਕ ਗੱਲ ਉਹਨੇ ਹੋਰ ਵੀ ਕਹੀ ਹੈ ਜੀ, ਕਹਿੰਦਾ ਜਿੰਨੇ ਵੀ ਬਕਸੇ ਆਪਾਂ ਬਣਾਉਂਗੇ, ਮੰਨ ਲਓ ਆਟੇ ਵਾਲੀ ਢੋਲੀ ਵਾਸਤੇ, ਥੱਲੇ ਕੁੱਕਰ ਜਾਂ ਬੜੇ ਭਾਂਡਿਆਂ ਵਾਸਤੇ, ਕਹਿੰਦਾ ਉਹ ਅਲੱਗ ਅਲੱਗ ਰੇੜੂ ਲਾ ਕੇ ਨਾ ਆਪਾਂ ਨੇ ਟਾਇਰ ਲਾ ਕੇ ਬਣਾਉਣੇ, ਤੁਸੀਂ ਕਦੇ ਵੀ ਬਕਸੇ ਕੱਢੋ ਥੱਲੇ ਵਾਲੇ, ਕੋਕਰੇਚ ਵਾਲੀ ਮਾਰੋ ਸਪਰੇਅ, ਕੁਝ ਮਾਰੋ ਜੀ। ਗੱਲਬਾਤ ਇਸ ਤਰ੍ਹਾਂ ਦੀ ਮਨਜੀਤ ਨੇ ਰੋਕਿਆ ਆਪਾਂ ਨੂੰ, ਉਹ ਗੱਲ ਇਸ ਤਰ੍ਹਾਂ ਦੀ ਵੀ ਕਹਿੰਦੇ ਵੀ ਮੇਰੀ ਸਬਜ਼ੀ ਵੀ ਅੰਦਰ ਚੱਲ ਰਹੀ ਹੈ ਅਤੇ ਕੂ ਆਪਣਾ ਕੁੱਕਰ 'ਚ ਬਣਾ ਰਹੇ ਤੇ ਕਹਿੰਦੇ ਵੀ ਆਪਾਂ ਉਹ ਦੇਖ ਲਈਏ ਨਾਲੇ। ਅਤੇ ਗੱਲਬਾਤ ਇਸ ਤਰ੍ਹਾਂ ਦੀ ਵੀ ਆਪਾਂ ਦੀ ਗੱਲ ਚੱਲ ਰਹੀ ਸੀ ਕਿਚਨ ਬਾਰੇ। ਬਹੁਤ ਮੇਰੀਆਂ ਭੈਣਾਂ ਨੇ ਬਹੁਤ ਸੋਹਣਾ ਕਮੈਂਟ ਕਰਿਆ ਵੀ ਤੁਸੀਂ ਨਾ ਜੀ ਆਪਣਾ ਅਲਮੋਨੀਅਮ 'ਚ ਬਣਾਓ। ਫਿਰ ਮੈਨੂੰ ਨਾ ਇਹ ਸੁਝਾਅ ਦਿਆ ਵੀ ਪਿੱਛੇ ਟਾਇਲ ਲਵਾ ਲੈ ਜਾਂ ਤਾਂ ਥੱਲੇ ਨੀਚੇ, ਜੇ ਨਹੀਂ ਲਵਾਉਣੀ ਅਸੀਂ ਸਨਮੈਕਾ ਲਾ ਦੂੰਗੇ, ਤੁਸੀਂ ਆਪਣਾ ਬਾਕਸ ਕੱਢੇ ਕਰੋ ਥੱਲੇ ਵਾਲੇ ਸਲੇਪ ਦੇ, ਆਪਣੀ ਸਪਰੇਅ ਮਾਰਦੇ ਕਰੋ ਜੋ ਵੀ ਕੋਕਰੇਚਾਂ ਤੋਂ ਮਾਰਨੀ। ਜੇ ਸਲਾਬ ਆਉਂਦੀ ਹੈ ਤਾਂ ਟਾਈਲਾਂ ਲਵਾ ਲਓ, ਟਾਈਲਾਂ ਆਪਣੇ ਕੋਲ ਪਈਆਂ ਜੀ ਵਾਧੂ, ਉਹ ਲਵਾ ਦੂੰਗੇ। ਅਤੇ ਦੂਜੀ ਗੱਲ ਉਹ ਕਹਿੰਦੇ ਵੀ ਜਿਹੜਾ ਨਾ ਅਲਮੋਨੀਅਮ ਦਾ ਕੰਮ ਹੈ, ਜਿੱਕਣਾ ਅਸੀਂ ਬਕਸੇ ਬਣਾਉਣੇ ਉਹਨਾਂ ਦੇ ਦਰਾਜ ਨਿਕਲਦੇ ਕਰਨੇ ਹੈ, ਬਕਸੇ ਨਿਕਲਦੇ ਕਰਨੇ ਆ ਰੇਲਿੰਗ ਜਿਹੇ ਵਾਲੇ, ਕਹਿੰਦਾ ਵੀ ਫਿਰ ਨਾ ਉਹਦਾ ਫੇਸ ਨਾ ਐਂਗਲ ਮਿਲਦਾ ਨਹੀਂ, ਜਿਹੜਾ ਲੱਕੜੀ ਵਾਲਾ ਉਹ ਐਨ ਮਿਲ ਜਾਂਦਾ, ਕੁਛ ਵੀ ਨਹੀਂ ਵੜੂਗਾ ਵਿੱਚ। ਅਤੇ ਮੈਨੂੰ ਉਹ ਗੱਲ ਕੁਛ ਹੱਦ ਤੱਕ ਠੀਕ ਲੱਗੀ, ਅਤੇ ਤੁਸੀਂ ਜ਼ਰੂਰ ਦੱਸਿਓ ਵੀ ਹਾਂ ਜੇ ਲੱਕੜੀ ਦਾ ਲਵਾਉਂਦੇ ਉਹਦੇ 'ਚ ਦਰਜ ਦੁਰਜ ਕੁਛ ਵੜਦਾ ਤਾਂ ਨਹੀਂ ਕੋਕਰੇਚ ਵਗੈਰਾ ਬਕਸਿਆਂ 'ਚ। ਉਹ ਕਹਿੰਦੇ ਨਾ ਅਲਮੋਨੀਅਮ ਦਾ ਜਿੱਥੇ ਅਸੀਂ ਕੱਟ ਕੇ ਬਾਕਸ ਬਣਾ ਤੇ ਆ, ਉਹਦੇ ਆਲੇ ਦੁਆਲੇ ਜਿਹੜੀ ਬਿਰਲ ਰਹਿ ਗਈ ਉਹ ਜਾਂ ਲਾਈਨ ਜਿਹੀ ਰਹਿੰਦੀ ਹੈ, ਜਗ੍ਹਾ ਰਹਿੰਦੀ, ਉਹਨੂੰ ਅਸੀਂ ਕਵਰ ਨਹੀਂ ਕਰ ਸਕਦੇ। ਜੇ ਲੱਕੜੀ ਵਾਲਾ ਬਣਾਇਆ ਉਹਦੇ ਉੱਪਰ ਅਸੀਂ ਕੁਛ ਵੀ ਲਾ ਦੂੰਗੇ।
ਨਾਲੇ ਸਜਾਵਟ ਬਣ ਜਾਂਦੀ, ਨਾਲੇ ਉਹ ਦਰਜ ਖਤਮ ਹੋ ਜਾਂਦੀ ਫਿਰ ਕੁਛ ਹੱਦ ਤੱਕ। ਹਾਂਜੀ, ਇੱਕ ਬਲੌਗ ਮੈਂ ਜ਼ਰੂਰ ਦਊਂਗਾ ਤੁਹਾਨੂੰ। ਅੰਕਲ ਆਪਣੇ ਦੁਕਾਨ 'ਤੇ ਅੱਜ ਵੀ ਆਏ ਵੇ ਤੇ ਅਤੇ ਅੱਜ ਮੈਂ ਬੀਜੀ ਤਾਂ ਕੁਛ ਕਾਰਨ ਬਿਮਾਰ ਹੋ ਗਿਆ। ਅਤੇ ਇਹ ਦੁਬਾਰਾ ਆਪਾਂ ਇਸ ਗੱਲ 'ਤੇ ਦੁਬਾਰਾ ਟਿੱਪਣੀ ਕਰੂੰਗੇ ਜੀ ਵੀ ਸਾਨੂੰ ਅਲਮੋਨੀਅਮ ਦਾ ਕਰਕੇ ਦਿਓ, ਨਾਲੇ ਸਾਡਾ ਵੀ ਫਾਇਦਾ ਹੀ ਹੈ, ਉਹਦੇ 'ਚ ਖਰਚਾ ਘੱਟ ਆਊਗਾ, ਜਿੱਦਾਂ ਆਪਣੀਆਂ ਭੈਣਾਂ ਕਹਿ ਰਹੀਆਂ। ਅਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ। ਮਨਜੀਤ, ਕਿੱਦਾਂ ਬਣੀ ਸਬਜ਼ੀ? ਬਣ ਗਈ। ਅਤੇ ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਜੇ ਕੋਈ ਹੋਰ ਕਿਸੇ ਮੇਰੇ ਭੈਣ ਭਰਾ ਦੇ ਮਨਾਂ 'ਚ ਕੋਈ ਇਹ ਬਲੌਗ ਵੇਖ ਕੇ ਡਾਊਟ ਹੋਇਆ ਤਾਂ ਜ਼ਰੂਰ ਕਮੈਂਟ ਕਰ ਦਿਓ। ਅਤੇ ਬਾਕੀ ਜੇ ਕਿਚਨ ਬਾਰੇ ਹੋਇਆ ਵੀ ਅਲਮੋਨੀਅਮ ਦਾ ਕਰੀਏ ਤਾਂ ਦੂਜਾ, ਤਾਂ ਇੱਕ ਬਲੌਗ ਜ਼ਰੂਰ ਆਊਗਾ ਜੀ, ਚਾਹੇ ਸੱਤ ਮਿੰਟ ਦਾ ਆਵੇ, ਚਾਹੇ ਦਸ ਦਾ ਆਵੇ, ਚਾਹੇ ਵੀਹ ਦਾ। ਮੈਂ ਅੰਕਲ ਨਾਲ ਗੱਲ ਕਰੂੰਗਾ, ਠੀਕ ਨਹੀਂ, ਸਿੱਧਾ ਆਪਣੇ ਸਬਸਕ੍ਰਾਈਬਰਾਂ ਨਾਲ ਵੀ ਸਾਡੇ ਸਬਸਕ੍ਰਾਈਬਰ ਹੈ ਜੀ ਜੁੜੇ ਹੋਏ, ਉਹਨੂੰ ਵੀ ਪਤਾ ਵੀ ਬਲੌਗ ਪਾਉਂਦੇ, ਵੀ ਕਿਉਂ ਨਾ ਅਸੀਂ ਅਲਮੋਨੀਅਮ ਦਾ ਕਰੀਏ, ਕਿੰਨਾ ਖਰਚਾ, ਲੱਕੜ ਦੇ ਨਾਲ ਕਰੀਏ ਕਿੰਨਾ ਖਰਚਾ। ਫਿਰ ਉਹਦੇ 'ਚ ਉਹ ਫਿਰ ਜਦੋਂ ਮਿਸਤਰੀ ਦੱਸੂਗਾ ਨਾ ਜੀ, ਫਿਰ ਮੇਰੀਆਂ ਭੈਣਾਂ ਦੇ ਦਿਮਾਗ 'ਚ ਪੈ ਜੂਗੀ ਗੱਲ ਵੀ ਇੱਧਰ ਨੂੰ ਜੇ ਪੈਸੇ ਬਚਦੇ ਅਲਮੋਨੀਅਮ ਕਿੰਨੀ ਤਾਂ ਆਹ ਨੁਕਸਾਨ ਹੈ, ਲੱਕੜ ਦਾ ਬਣਾਉਂਦੇ ਆਹ ਨੁਕਸਾਨ ਹੈ। ਬਾਕੀ ਜੀ ਅੱਜ ਕੱਲ੍ਹ ਤੁਹਾਨੂੰ ਪਤਾ ਟੈਕਨੋਲੋਜੀ ਦਾ ਯੁੱਗ ਹੈ ਅਤੇ ਲੱਕੜ ਵੀ ਤੁਹਾਨੂੰ ਪਤਾ ਤਰ੍ਹਾਂ ਤਰ੍ਹਾਂ ਦੀ ਹੈ ਅਤੇ ਵਾਟਰਪਰੂਫ ਲੱਕੜ ਲੱਗ ਗਈ ਹੈ ਹੁਣ। ਅਤੇ ਸਨਮੈਕਾ ਉਹ ਕਹਿੰਦੇ ਅਸੀਂ ਤੁਹਾਡੀ ਪਸੰਦ ਦਾ ਲਾ ਦੂੰਗੇ। ਅਤੇ ਜੇ ਕਿਸੇ ਮੇਰੀ ਭੈਣ ਕੋਲ ਆਪਣਾ ਕਿਚਨ ਹੁਣੀ ਤਿਆਰ ਕਰਾਇਆ ਸਾਲ ਦੋ ਸਾਲ ਤਿੰਨ 'ਚ, ਤਾਂ ਸਾਨੂੰ ਜ਼ਰੂਰ ਭੇਜਿਓ ਜੀ। ਆਪਣਾ ਨੰਬਰ ਲੈ ਲਿਓ, ਉਹਦੇ 'ਤੇ ਵੀਡੀਓ ਭੇਜ ਦਿਓ ਬਣਾ ਕੇ ਵੀ ਇਹ ਕਿਚਨ ਹੈ ਜੀ, ਇੰਨਾ ਕਿਚਨ ਹੈ, ਅਤੇ ਅਸੀਂ ਉੱਦਾਂ ਦਾ ਕੰਮ ਕਰਾ ਲੂੰਗੇ ਜੀ, ਕਿਉਂਕਿ ਅਸੀਂ ਕਦੇ ਕੰਮ ਕਰਾਇਆ ਨਹੀਂ ਜੀ। ਮਕਾਨ ਬਣਾਇਆ ਤਾਂ ਪਹਿਲਾਂ ਜਦੋਂ ਅਜੇ ਬਸ ਉੱਠੇ ਹੀ ਤੇ ਵੀਹ ਬਾਈ ਸਾਲ ਦੇ ਤੇ ਅਤੇ ਹੁਣ ਐਂ ਵੀ ਤੀਹ ਸਾਲ ਪੈਂਤੀ ਦੇ ਲਾ ਲਓ ਵੀ ਅਸੀਂ ਕਦੇ ਕੰਮ ਕਰਾਇਆ ਨਹੀਂ ਖੁਦ ਨਾ ਅਸੀਂ, ਹੋਰ ਚਾਹੇ ਪਿੰਡ 'ਚ ਸਾਰਿਆਂ ਨੇ ਕਰਾਇਆ ਵਾ, ਸਾਨੂੰ ਪਤਾ ਨਹੀਂ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਹੀ। ਮਿਲਦੇ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। Bye bye. ਹਾਂਜੀ ਮਨਜੀਤ, ਜ਼ਰੂਰ ਮਨਜੀਤ ਦੀਆਂ ਗੱਲਾਂ ਜੇ ਕੋਈ ਪੁੱਛਿਆ ਜੀ, ਜ਼ਰੂਰ ਦੱਸ ਦਿਓ ਕਮੈਂਟ ਕਰਕੇ। ਧੰਨਵਾਦ ਜੀ ਸਾਰਿਆਂ ਦਾ ਬਲੌਗ ਨੂੰ ਫੁੱਲ ਵਾਚ ਕਰਨ ਲਈ। ਸਤਿ ਸ੍ਰੀ ਅਕਾਲ ਜੀ।